ਮਿਸਟਰ ਤਿਵਾੜੀ ਦੀ ਜਿਹੜੀ ਰਿਪੋਰਟ ਹੈ, ਉਹ ਸਰਕਾਰੀ ਰਿਪੋਰਟ ਹੈ। ਵੀ ਸ਼੍ਰੋਮਣੀ ਕਮੇਟੀ ਨੇ ਤਾਂ ਜਿਹੜੀ ਚੀਜ਼ ਧਰਮ ਦੇ ਵਾਸਤੇ ਸਿੱਧੇ ਰੂਪ 'ਚ ਕਰਨੀ ਸੀ, ਉਹ ਵੀ ਨਹੀਂ ਕਰੀ, ਤੇ ਸਿੰਘਾਂ ਵਾਸਤੇ ਤਾਂ ਜਿਨ੍ਹਾਂ ਨਾਲ ਉਹਨਾਂ ਵੈਸੇ ਹੀ ਮਤਭੇਦ ਰੱਖਦੇ ਸੀ, ਉਹਨਾਂ ਵਾਸਤੇ ਤਾਂ ਉਹਨਾਂ ਨੇ ਕਿੰਨਾ ਕੁ ਕਰਨਾ ਸੀ, ਇਹ ਤਾਂ ਇੱਕ ਸ਼ੰਕਾ ਹੈਗਾ ਹੀ। ਇਹ ਜਿਹੜੀ ਰਿਪੋਰਟ ਹੈ, ਜਦ ਇਹ ਉਹ ਉਹਨਾਂ ਕੋਲੋਂ ਰਿਪੋਰਟ ਆਈ ਹੋਈ ਸੀ, ਉਹ ਰਿਪੋਰਟ ਇੰਨੀ ਗੁਪਤ ਕਿਉਂ ਪਈ ਸੀ, ਮੈਨੂੰ ਸਮਝ ਨਹੀਂ ਆ ਰਹੀ। ਇੱਕ ਭਾਰਤ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਹੈ ਕਿ ਵੀ ਇਹ ਦਿਖਾਓ ਕਿ ਜਿਹੜੇ ਦੇਸ਼ ਹੈ ਤੋੜਿਆ ਜਾ ਰਿਹਾ ਹੈ, ਇਹਨੂੰ ਤੋੜਨ ਵਾਲੇ ਖਾਲਿਸਤਾਨੀ ਨੇ। ਸਿੱਖੀ ਦੀ ਕਲਗੀ ਬਹੁਤ ਉੱਚੀ ਹੋ ਗਈ ਸੀ। ਦੁਨੀਆ ਦੇ ਵਿੱਚ ਜਿਹੜਾ ਸਿੱਖੀ ਨੂੰ ਬੱਦੂ ਕਰਿਆ ਹੋਇਆ ਸੀ ਵੀ ਇਹ ਤਾਂ ਹਵਾਈ ਜਹਾਜ਼ ਉਡਾ ਕੇ ਮਾਰ ਦਿੰਦੇ ਬੰਦੇ, ਇਹ ਤਾਂ ਐਂ ਕਰ ਦਿੰਦੇ ਨੇ, ਇਹ ਤਾਂ ਥਾਂ 'ਚ ਹੀ ਬੰਦੇ ਦਾ ਕਤਲ ਕਰ ਦਿੰਦੇ ਨੇ, ਉਹ ਸਾਰਾ ਵਰਤਾਂਤ ਜਿਹੜਾ ਖਤਮ ਹੋ ਚੁੱਕਿਆ ਸੀ। ਉਹਦੀ ਬਜਾਏ ਇਹ ਬਣ ਗਿਆ ਸੀ ਤੇ ਬੰਦੇ ਬੜੇ ਦੇਵਤੇ ਨੇ। ਹੁਣ ਜੇ ਭਾਈ ਕਾਉਂਕੇ ਵਾਲਾ ਜਿਹੜਾ ਮਾਮਲਾ ਹੈ, ਉਹ ਜੇ ਬਹੁਤਾ ਜ਼ਿਆਦਾ ਤੂਲ ਫੜਦਾ ਹੈ ਤਾਂ ਫਿਰ ਉਹ ਬਸ ਠੀਕ ਹੈ, ਉਹਨਾਂ ਨੂੰ ਤਾਂ ਇਹ ਇੱਛਾ ਹੈ ਵੀ ਇਹ ਤੂਲ ਫੜੇ, ਲੋਕ ਇੱਥੇ ਰੌਲਾ ਪਾਉਣ, ਜ਼ਰੂਰ ਜਲੂਸ ਨਿਕਲਣ, ਹੋਰ ਨਿਕਲਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇੱਕ ਕਮੇਟੀ ਬਣੀ ਹੈ, ਜਿਸ ਦੇ ਵਿੱਚ ਵੱਡੇ ਵੱਡੇ ਵਕੀਲ ਹੈਗੇ ਨੇ, ਇੱਕ ਜਲੰਧਰ ਤੋਂ ਵੀ ਨੇ। ਉਹ ਕਮੇਟੀ ਪਹਿਲਾਂ ਵੀ ਬਣ ਸਕਦੀ ਸੀ, ਇਹ ਖੋਜ ਪਹਿਲਾਂ ਵੀ ਹੋ ਸਕਦੀ ਸੀ, ਇਹ ਹੁਕਮ ਪਹਿਲਾਂ ਵੀ ਦਿੱਤੇ ਜਾ ਸਕਦੇ ਸੀਗੇ, ਪਰ ਹੁਣ ਕਿਉਂ?
ਅਕਾਲੀ ਦਲ ਦੀ ਵੋਟ ਪਰਸੈਂਟੇਜ ਬਹੁਤ ਥੱਲੇ ਆ ਗਈ ਹੈ, ਦੂਜੀ ਵਾਰੀ ਹਾਰ ਚੁੱਕੇ ਨੇ, ਤੀਜੀ ਵਾਰੀ ਦਾ ਕੋਈ ਪਤਾ ਨਹੀਂ ਹੈ। ਆਪਦੀ ਹੋਂਦ ਵਾਸਤੇ ਕਰ ਰਹੇ ਨੇ। ਮੈਨੂੰ ਇਹ ਨਹੀਂ ਲੱਗਦਾ ਵੀ ਉਹਦੇ ਵਿੱਚ ਕੋਈ ਉਹਨਾਂ ਦਾ ਇਹ ਬਹੁਤ ਵੱਡਾ ਉਦੇਸ਼ ਹੈ, ਉਹ ਹੋਂਦ ਨੂੰ ਆਪਦੀ ਨੂੰ ਕਾਇਮ ਰੱਖਣ ਵਾਸਤੇ। ਸੋ ਇਸ ਕਰਕੇ SGPC ਨੇ ਉਹਨੂੰ ਸਾਹਮਣੇ ਲਿਆਉਣ ਵਾਸਤੇ ਜਾਂ ਅਕਾਲੀ ਦਲ ਨੇ ਇਹ ਕੰਮ ਤਾਂ ਨਹੀਂ ਕਰਿਆ ਕਿਉਂਕਿ ਉਦੋਂ ਉਹ BJP ਨਾਲ ਰਲੇ ਹੋਏ ਸੀ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ bhai gurdev singh kaunke ਦਾ ਕਥਿਤ ਕਤਲ ਮਾਮਲਾ ਇਸ ਵੇਲੇ ਸੁਰਖੀਆਂ ਦੇ ਵਿੱਚ ਆ। ਸੁਰਖੀਆਂ ਦੇ ਵਿੱਚ ਨਾਲ ਨਾਲ ਸਿਆਸਤ ਵੀ ਭਖੀ ਹੋਈ ਹੈ। ਸਿਆਸਤ ਇਸ ਵੇਲੇ ਇਸ ਹੱਦ ਤੱਕ ਦੀ ਭਖੀ ਹੋਈ ਹੈ ਕਿ ਹੁਣ ਅਗਲੀਆਂ ਪਿਛਲੀਆਂ ਸਾਰੀਆਂ ਫਰੋਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਭਾਵੇਂ ਉਹ ਬਾਦਲਾਂ ਦੀਆਂ ਹੋਣ, ਭਾਵੇਂ ਉਹ ਮੌਜੂਦਾ ਸਰਕਾਰ ਦੀਆਂ ਹੋਣ, ਭਾਵੇਂ ਉਹ ਇਸ ਦਰਮਿਆਨ ਆਈਆਂ ਸਰਕਾਰਾਂ ਦੀਆਂ ਗੱਲਾਂ ਹੋਣ, ਹਰ ਇੱਕ ਚੀਜ਼ ਦੇ ਉੱਤੇ ਗੌਰ ਕੀਤਾ ਜਾ ਰਿਹਾ। ਔਰ ਖਾਸ ਕਰਕੇ bhai gurdev singh kaunke ਦੇ ਕਤਲ ਰਿਪੀਟ ਔਰ ਖਾਸ ਕਰਕੇ bhai gurdev singh kaunke ਦੇ ਕਥਿਤ ਕਤਲ ਮਾਮਲੇ ਦਾ ਅਸਲ ਸੱਚ ਕੀ ਹੈ, ਕਿਉਂ ਕੀਤਾ ਗਿਆ, ਗੱਲਾਂ ਅਜੇ ਤੱਕ ਨੇ, ਪੁਲਿਸ ਰਿਕਾਰਡਸ ਦੇ ਵਿੱਚ ਕੁਝ ਅਲੱਗਾ ਗੱਲਾਂ ਨੇ, ਰਿਪੋਰਟ ਕੁਝ ਹੋਰ ਕਹਿੰਦੀ ਹੈ, ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਆ ਚੁੱਕੀ ਹੈ, ਪਰ ਇਸ ਚੀਜ਼ ਦਾ ਨਿਚੋੜ ਜਾਣਨਾ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਉਹ ਚੀਜ਼ਾਂ ਜਿਹੜੀਆਂ ਸਿਆਸਤ ਦੇ ਉੱਤੇ ਭਾਰੀ ਸੀ ਉਸ ਵੇਲੇ ਵੀ ਤੇ ਇਸ ਵੇਲੇ ਵੀ। ਖੈਰ, ਉਹਨਾਂ ਸਾਰੀਆਂ ਗੱਲਾਂ ਬਾਰੇ ਗੱਲਬਾਤ ਕਰਨ ਅੱਜ ਪਹੁੰਚੇ ਹਾਂ ਡਾਕਟਰ ਪਿਆਰੇ ਲਾਲ ਗਰਗ ਦੇ ਕੋਲ। ਅਸੀਂ ਇਸ ਵੇਲੇ ਉਹਨਾਂ ਦੇ ਘਰ ਹੀ ਹਾਂ ਔਰ ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਸਿਆਸਤ ਨੂੰ, ਪੰਜਾਬ ਦੀ ਸਿਆਸਤ ਨੂੰ ਖਾਸ ਕਰਕੇ ਪਹਿਲਾਂ ਦੀ ਔਰ ਹੁਣ ਦੀ, ਡਾਕਟਰ ਸਾਹਿਬ ਤੋਂ ਜ਼ਿਆਦਾ ਸ਼ਾਇਦ ਕੋਈ ਨਹੀਂ ਸਮਝ ਸਕਦਾ ਔਰ ਇਸ ਮਾਮਲੇ ਦੇ ਉੱਤੇ ਜਾਣਕਾਰੀ ਲੈਣੀ ਵੀ ਬਹੁਤ ਜ਼ਰੂਰੀ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਅੱਜ ਸਮਾਂ ਦਿੱਤਾ।
ਸ਼ੁਕਰੀਆ ਜੀ ਬਹੁਤ ਬਹੁਤ।
ਅੱਛਾ, ਇਸੇ ਬਾਰੇ ਅੱਜ ਗੱਲ ਕਰਦੇ ਹਾਂ ਕਿ bhai gurdev singh kaunke ਕਤਲ ਮਾਮਲੇ ਨੂੰ ਲੈ ਕੇ ਬਹੁਤ ਗੱਲਾਂ ਹੋ ਚੁੱਕੀਆਂ ਨੇ, ਬਹੁਤ ਇੰਟਰਵਿਊਜ਼ ਹੋ ਚੁੱਕੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ, ਜਿਹੜਾ ਕਿ ਹੁਣ ਵਿਸ਼ਲੇਸ਼ਣ ਕੀਤਾ ਜਾ ਰਿਹਾ ਜਿਸ ਚੀਜ਼ ਦਾ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਉਸ ਵੇਲੇ ਜਿਹੜੀਆਂ ਗੱਲਾਂ ਹੋਈਆਂ, ਹੁਣ ਉਸ ਚੀਜ਼ ਨੂੰ ਲੈ ਕੇ ਕਮੇਟੀਆਂ ਬਣਾਈਆਂ ਜਾ ਰਹੀਆਂ। 30 ਤੋਂ 32 ਸਾਲ ਬਾਅਦ ਹੁਣ ਇਹ ਮਾਮਲਾ ਕੱਢਿਆ ਗਿਆ। 30 ਸਾਲ ਬਾਅਦ ਇਹ ਮਾਮਲਾ ਕਿਉਂ ਕੱਢਿਆ ਗਿਆ ਔਰ ਇਹ ਮਾਮਲਾ ਖਾਸ ਕਰਕੇ ਉਸ ਵੇਲੇ ਜਦੋਂ ਚੋਣਾਂ ਆ ਰਹੀਆਂ ਨੇ ਔਰ ਦੂਜੇ ਪਾਸੇ ਕਮੇਟੀ ਦਾ ਇਸ ਉੱਤੇ ਵੱਖਰੀ ਕਮੇਟੀ ਬਣਾਉਣਾ, ਸਭ ਕੁਝ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਗੱਲ ਇਹ ਹੈ, ਇੱਕ ਤਾਂ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆਉਂਦੀ ਹੈ, ਪਹਿਲਾਂ ਵੀ ਆਈ ਹੋਈ ਸੀ, ਬਹੁਤ ਉਦੋਂ ਮੀਡੀਆ ਨਹੀਂ ਸੀ ਇੰਨਾ, ਕਿ ਮਿਸਟਰ ਤਿਵਾੜੀ ਦੀ ਜਿਹੜੀ ਰਿਪੋਰਟ ਹੈ ਉਹ ਸਰਕਾਰੀ ਰਿਪੋਰਟ ਹੈ, ਸਰਕਾਰੀ ਅਧਿਕਾਰੀ ਹੈ, ਪੁਲਿਸ ਅਧਿਕਾਰੀ ਹੈ, ਉਹਨੇ ਪੂਰੀ ਖੋਜਬੀਨ ਕਰਕੇ ਲਿਖੀ ਹੈ ਤੇ ਉਹਦੇ ਅਨੁਸਾਰ ਉਹਨਾਂ ਨੇ ਅਜੇ ਵੀ ਉਹਨਾਂ ਨੂੰ ਭਗੌੜਾ ਦਿਖਾਇਆ ਹੋਇਆ ਕਾਗਜ਼ਾਂ 'ਚ ਤਾਂ। ਪਰ ਜਿੱਦਾਂ ਦੇ ਉਹ ਵੀ ਉਹਨਾਂ ਦੀ ਘਰ ਵਾਲੀ, ਉਹਨਾਂ ਦੀ ਪਤਨੀ, ਧਰਮ ਪਤਨੀ, ਉਹਨਾਂ ਦੇ ਬੱਚੇ, ਬੇਟੇ, ਪਿੰਡ ਦੇ 200 ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਗਈ ਪੁਲਿਸ ਤੇ 40 ਬੰਦਿਆਂ ਨੇ ਗਵਾਹੀਆਂ ਵੀ ਦਿੱਤੀਆਂ। ਇਹ ਸਾਰਾ ਕੁਝ ਜਦ ਅਸੀਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸ਼ੰਕੇ ਖੜ੍ਹੇ ਹੁੰਦੇ ਨੇ। ਤੇ ਦੂਜੀ ਗੱਲ ਉਹਦੇ 'ਚ ਰਿਪੋਰਟ 'ਚ ਉਹਨਾਂ ਨੇ ਇੱਕ ਹੋਰ ਲਿਖੀ ਹੈ ਵੀ ਕਿਤੇ ਵੀ ਇਹ ਨਹੀਂ ਲੱਗਦਾ ਵੀ ਉਹ ਭਗੌੜਾ ਤਾਂ ਦਿਖਾਇਆ, ਪਰ ਭਗੌੜੇ ਦੀ ਭਾਲ ਦੀ ਕਿਤੇ ਵੱਡੇ ਕੋਸ਼ਿਸ਼ ਕਰੀ ਹੋਵੇ, ਉਹ ਵੀ ਸਾਹਮਣੇ ਨਹੀਂ ਆ ਰਹੀ। ਇਹ ਦੋ ਗੱਲਾਂ ਸ਼ੰਕੇ ਤਾਂ ਪੈਦਾ ਕਰਦੀਆਂ ਹੀ ਨੇ। ਤੇ ਪਰ ਜਿਹੜੀ ਹੁਣ ਇਹ ਰਿਪੋਰਟ ਆਈ ਆ, ਉਦੋਂ ਸ਼੍ਰੋਮਣੀ ਕਮੇਟੀ ਦਾ ਤਾਂ ਜਿਸ ਤੱਕ ਸਵਾਲ ਹੈ, ਉਹ ਤਾਂ ਹੁਣ ਵੀ, ਕਿਉਂਕਿ ਹੁਣ ਉਹਨਾਂ ਦੇ ਕੋਲ ਤਾਕਤ ਤੁਕਤ ਹੈ ਨਹੀਂ ਕੋਈ। ਸ਼੍ਰੋਮਣੀ ਕਮੇਟੀ ਨੇ ਤਾਂ ਇਤਿਹਾਸ ਦੀਆਂ ਕਿਤਾਬਾਂ ਗਲਤ ਲਿਖੀਆਂ ਹੋਈਆਂ ਨੇ, ਉਹਦੇ ਉੱਤੇ ਨਹੀਂ ਪਰਵਾਹ ਕਰਿਆ, ਗੁਰਬਾਣੀ ਗਲਤ ਲਿਖੀ ਹੋਈ ਹੈ। ਸ਼੍ਰੋਮਣੀ ਕਮੇਟੀ ਨੇ ਉਹਨਾਂ ਦਿਨਾਂ ਦੇ ਵਿੱਚ ਤਾਂ ਉਦੋਂ ਬਾਅਦ 5-6 ਸਾਲ ਬਾਅਦ, ਕਿਉਂਕਿ ਜਦ ਕਹਿੰਦੇ ਨੇ ਵੀ ਰਿਪੋਰਟ ਆਈ, ਉਹ ਹੋਇਆ, ਰੌਲਾ ਪਿਆ, ਉਹ 97-98 'ਚ ਤਾਂ ਇੱਕ ਕਿਤਾਬ ਆਪ ਹੀ ਇਹੀ ਜਿਹੀ ਛਾਪਤੀ ਸੀ ਜਿਹਦੇ ਵਿੱਚ ਸਾਰਾ ਇਤਿਹਾਸ ਗਲਤ ਸੀ। ਆ ਮੇਰੇ ਕੋਲ ਹਿੰਦੀ ਦੀ ਉਹਦੀ ਕਾਪੀ, ਮੈਨੂੰ ਕਿਸੇ ਨੇ ਕਿਹਾ ਵੀ ਪੜ੍ਹ ਕੇ ਜਰਾ ਦੱਸਿਓ ਕੀ ਹੈ। ਉਹਦੇ ਵਿੱਚ ਤਾਂ ਗੁਰੂ ਤੇਗ ਬਹਾਦਰ ਜੀ ਦਾ ਕਿਹਾ ਹੈ ਵੀ ਉਹਨਾਂ ਦਾ ਅਸੀਂ ਸਿਰ ਵੱਢਤਾ ਤੇ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਚਾਰ ਟੋਟੇ ਕਰਕੇ ਚਾਰੇ ਪਾਸੇ ਟੰਗਤਾ। ਫਿਰ ਚਾਂਦਨੀ ਚੌਕ ਦਾ ਤਾਂ ਹਿਸਾਬ ਖਤਮ ਹੋ ਗਿਆ ਨਾ। ਭਾਈ ਦਿਆਲਾ, ਭਾਈ ਮਤੀ ਦਾਸ, ਸਤੀ ਦਾਸ, ਬਾਬਾ ਜੀਵਨ ਸਿੰਘ, ਰੰਗਰੇਟਾ ਗੁਰੂ ਕਾ ਬੇਟਾ, ਲੱਖੀ ਸ਼ਾਹ ਬੰਜਾਰਾ, ਇਹ ਤਾਂ ਇਤਿਹਾਸ ਹੀ ਖਤਮ ਹੋ ਗਿਆ ਫਿਰ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਸ਼੍ਰੋਮਣੀ ਕਮੇਟੀ ਨੇ ਤਾਂ ਜਿਹੜੀ ਚੀਜ਼ ਧਰਮ ਦੇ ਵਾਸਤੇ ਸਿੱਧੇ ਰੂਪ 'ਚ ਕਰਨੀ ਸੀ ਉਹ ਵੀ ਨਹੀਂ ਕਰੀ, ਤੇ ਸਿੰਘਾਂ ਵਾਸਤੇ ਤਾਂ ਜਿਨ੍ਹਾਂ ਨਾਲ ਉਹਨਾਂ ਵੈਸੇ ਹੀ ਮਤਭੇਦ ਰੱਖਦੇ ਸੀ ਉਹਨਾਂ ਵਾਸਤੇ ਤਾਂ ਉਹਨਾਂ ਨੇ ਕਿੰਨਾ ਕੁ ਕਰਨਾ ਸੀ, ਇਹ ਤਾਂ ਇੱਕ ਸ਼ੰਕਾ ਹੈਗਾ ਹੀ ਹੈ। ਹੁਣ ਕਿਉਂਕਿ ਉਹਨਾਂ ਨੇ ਰੀਹੈਬਿਲਿਟੇਟ ਕਰਨਾ, ਰੌਲਾ ਇੰਨਾ ਪਿਆ ਹੋਇਆ ਸੋਸ਼ਲ ਮੀਡੀਆ ਦਾ ਜ਼ਮਾਨਾ 'ਚ, ਹੁਣ ਉਹ ਕੋਈ ਕਮੇਟੀ ਬਣਾ ਦਿੰਦੇ ਨੇ। ਹੁਣ ਤਾਂ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਦਸਤਖਤ ਮੁਹਿੰਮ ਚਲਾਈ ਹੋਈ ਸੀ। ਗਵਰਨਰ ਸਾਹਿਬ ਨੂੰ ਵੀ ਕਹਿੰਦੇ ਅਸੀਂ ਮਿਲਣ ਜਾਵਾਂਗੇ, ਪਤਾ ਨਹੀਂ ਉਹ ਕਿੱਥੇ ਟਰੱਕ ਕਾਗਜ਼ਾਂ ਦੇ ਕਿੱਥੇ ਨੇ ਜਿਹਦੇ ਦਸਤਖਤ ਕਰਾਏ ਸੀ, ਕਹਿੰਦੇ ਸੀ ਉਹ ਤਾਂ ਟਰੱਕ ਜੇ ਸਿਰ 'ਤੇ ਚੁੱਕ ਕੇ ਤੁਰ ਪੈਂਦੇ ਓਨੇ ਕਾਗਜ਼ ਤਾਂ ਵੈਸੇ ਹੀ ਇੱਕ ਬੜਾ ਵੱਡਾ ਉਹ ਬਣ ਜਾਣਾ ਸੀ ਪ੍ਰਭਾਵ ਹੈ। ਤਾਂ ਟਰੱਕ ਨਹੀਂ ਕਹਿੰਦੇ ਜਾਣ ਦਿੱਤਾ, ਉਹਦੇ ਤੁਸੀਂ ਸਿਰ 'ਤੇ ਚੁੱਕ ਕੇ ਚਲੇ ਜਾਓ ਵੀ ਚੰਗਾ ਜੀ ਅਸੀਂ ਪੰਡਾ ਬੰਨ੍ਹ ਕੇ ਜਾਂਦੇ, ਹਟਾਓ। ਅੱਛਾ, ਫਿਰ ਤੁਸੀਂ ਊਂ ਨਹੀਂ ਜਾਣ ਦਿੰਦੇ, ਦੂਰ ਦੂਰ ਲਾਈਨ ਬਣਾ ਲਓ।
ਸੋ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਬਿਲਕੁਲ।
ਸੋ ਮੈਂ ਜੇ ਸਰਕਾਰ ਫਿਰ ਵੀ ਰੋਕੂ, ਫਿਰ ਰੋਕ ਲਵੇ, ਫਿਰ ਤੁਸੀਂ ਕਹੋ ਵੀ ਠੀਕ ਹੈ ਰੋਕ ਲਓ, ਅਸੀਂ ਆਹ ਕਹਿੰਦੇ ਹਾਂ, ਤੁਸੀਂ ਕਰ ਲਓ ਅਰੈਸਟ ਸਾਨੂੰ, ਠੀਕ ਹੈ ਨਾ।
ਬਿਲਕੁਲ।
ਇੱਕ ਤਾਂ ਇਹ ਹੈ। ਦੂਜਾ ਇਹ ਹੈ ਵੀ ਇਸ ਵੇਲੇ ਜਿਹੜਾ ਆਮ ਤੌਰ 'ਤੇ ਮੈਨੂੰ ਐਂ ਲੱਗਦਾ ਵੀ ਪੰਜਾਬ 'ਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਪੰਜਾਬ ਸੋਨ ਖੜੀ ਰੱਖੀ ਜਾਂਦੀ ਹੈ।
ਅੱਛਾ।
ਇਹ ਜਿਹੜੀ ਰਿਪੋਰਟ ਹੈ, ਜਦ ਇਹ ਹਿਊਮਨ ਰਾਈਟ ਜਿਹੜੀ ਕਮੇਟੀ ਸੀ, Punjab Human Right Organisation, Punjab ਮਨੁੱਖੀ ਅਧਿਕਾਰ ਜਿਹੜੀ ਜਥੇਬੰਦੀ ਸੀ, ਉਹਦੇ ਕੋਲੇ, ਉਹਦੇ 'ਚ ਬੜੇ ਵਿਦਵਾਨ ਲੋਕ ਸੀਗੇ, ਜਸਟਿਸ ਅਜੀਤ ਸਿੰਘ ਬੈਂਸ ਸੀਗੇ। ਜਦ ਉਹ ਉਹਨਾਂ ਕੋਲੋਂ ਰਿਪੋਰਟ ਆਈ ਹੋਈ ਸੀ, ਉਹ ਰਿਪੋਰਟ ਇੰਨੀ ਗੁਪਤ ਕਿਉਂ ਪਈ ਸੀ, ਮੈਨੂੰ ਸਮਝ ਨਹੀਂ ਆ ਰਹੀ। ਤੇ ਦੂਜੀ ਗੱਲ ਵੀ ਹੁਣ ਕਿਉਂਕਿ ਇਹਨਾਂ ਗੱਲਾਂ 'ਤੇ ਬਹੁਤ ਸਾਰਾ ਜਿੱਦਣ ਦਾ ਬੰਦੀ ਸਿੰਘਾਂ ਦਾ ਮੋਰਚਾ ਚੱਲਦਾ ਹੈ, ਘੱਟੋ ਘੱਟ ਉਦਣ ਦਾ ਤਾਂ ਸਾਹਮਣੇ ਗੱਲ ਆ ਸਕਦੀ ਸੀ, ਇਹ ਹੁਣੀ ਕਿਉਂ ਆਈ ਹੈ?
ਬਿਲਕੁਲ। ਬਿਲਕੁਲ।
ਹੁਣ ਮੈਨੂੰ ਐਂ ਲੱਗਦਾ ਹੈ ਵੀ ਇਹ ਇੱਕ ਭਾਰਤ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਹੈ ਕਿ ਵੀ ਇਹ ਦਿਖਾਓ ਕਿ ਜਿਹੜੇ ਦੇਸ਼ ਹੈ ਤੋੜਿਆ ਜਾ ਰਿਹਾ ਹੈ, ਇਹਨੂੰ ਤੋੜਨ ਵਾਲੇ ਖਾਲਿਸਤਾਨੀ ਨੇ।
ਅੱਛਾ।
ਤੇ ਉਹਦੇ ਵਿੱਚ ਨਿੱਜਰ ਵਾਲਾ ਮਾਮਲਾ, ਉਹਦੇ 'ਚ ਪੰਨੂ ਵਾਲਾ ਮਾਮਲਾ। ਹੁਣ ਪੰਨੂ ਤਾਂ ਉੱਥੇ ਬੈਠਾ ਰੋਜ਼ ਹੀ ਭਾਸ਼ਣ ਕਰੀ ਜਾਂਦਾ ਨਾ, ਉਹ ਕਿਰਾਇਆ ਕਰੂਆ, ਉਹ ਕਹਿੰਦਾ ਜੀ ਅਸੀਂ ਤਾਂ ਕਿਰਾਏ 'ਤੇ ਲੈ ਕੇ ਬੰਦੇ। ਹੁਣ ਜੇ ਕੋਈ ਵੀ ਮੁਲਕ ਬਾਹਰਲਾ ਇੱਥੇ ਦਖਲਅੰਦਾਜ਼ੀ ਕਰਕੇ ਜਾਂ ਆਪਦੇ ਸ਼ਹਿਰੀਆਂ ਨੂੰ ਕੋਈ ਉਂਗਲ ਲਾ ਕੇ ਸਾਡੇ ਦੇਸ਼ ਨੂੰ ਤੋੜਨਾ ਚਾਹੇਗਾ, ਇਹ ਤਾਂ ਨਹੀਂ ਨਾ ਬਰਦਾਸ਼ਤ ਹੋ ਸਕਦਾ। ਸੋ ਇਹਦੇ ਵਿੱਚ ਜਿਹੜਾ ਹੈਗਾ, ਪਰ ਦੇਸ਼ ਦੀ ਸਰਕਾਰ ਇਹ ਹੁਣ ਕਿਉਂਕਿ ਚੋਣਾਂ ਜਿੱਤਣੀਆਂ ਨੇ, ਚੋਣਾਂ ਹੁਣ ਸਾਨੂੰ ਸਭ ਨੂੰ ਦਿਖਦਾ ਹੈ ਵੀ ਦੇਸ਼ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਬਲਬੂਤੇ ਵੀ ਇਹ ਦੇਸ਼ ਨੂੰ ਖਰਾਬ ਕਰਦੀਆਂ ਨੇ, ਇਹਨਾਂ ਨੂੰ ਕੁੱਟਣਾ ਜ਼ਰੂਰੀ ਹੈ ਜਾਂ ਇਹ ਸਾਡੇ ਨਾਲ ਲੱਗਣ। ਬਹੁਤ ਸਾਰੇ ਬਿਆਨ ਆ ਰਹੇ ਨੇ ਵਾਰ-ਵਾਰ।
ਬਿਲਕੁਲ।
ਮੋਹਨ ਭਗਤ ਜੀ ਦਾ ਬਿਆਨ ਆਇਆ, ਉਹ ਅਸੀਂ ਸਾਰਿਆਂ ਨੇ ਉਹ ਛਪਿਆ ਵੀ ਸੀ, ਆਰਗੇਨਾਈਜ਼ੇਸ਼ਨ ਵੀ ਛਪਿਆ, ਪੰਜ ਜਣਿਆਂ 'ਚ ਵੀ ਛਪਿਆ। ਸੋ ਇਸ ਕਰਕੇ ਉਹ ਜਿਹੜਾ ਜਿੱਥੋਂ ਤੱਕ ਸਵਾਲ ਹੈ ਵੀ ਇਹ ਬਹੁਤਾ ਜ਼ਿਆਦਾ ਹੰਕਾਰ 'ਚ ਨਾ ਰਹਿਣ ਵੀ ਅਸੀਂ ਰਾਜ ਕਰਿਆ, ਮਤਲਬ ਕੀ ਹੈ?
ਅੱਛਾ।
ਰਾਜ ਸਿੱਖਾਂ ਨੇ ਵੀ ਕਰਿਆ ਤੇ ਇਹ ਹੈ ਵੀ ਕੋਈ ਨਾ ਕੋਈ ਜਾਤੀ ਹੋ ਸਕਦੀ ਹੈ। ਹਿੰਦੂ ਬੜੇ ਗੁੱਸੇ 'ਚ ਨੇ, ਆਕਰੋਸ਼ 'ਚ ਨੇ 1000 ਸਾਲ ਤੋਂ, ਠੀਕ ਹੈ, ਗੱਲਾਂ ਹੈ ਹੋਣਗੀਆਂ, ਪਰ ਇਹ ਜਿਹੜਾ ਕਹਿਣਾ ਹੈ ਸਾਰਾ, ਅਸਲ 'ਚ ਕੀ ਹੋਇਆ, ਜਿਹੜਾ ਕਿਸਾਨ ਅੰਦੋਲਨ ਸੀ ਉਹਦੇ ਵਿੱਚ ਜਿਹੜੀ ਸਿੱਖੀ ਦੀ ਕਲਗੀ ਬਹੁਤ ਉੱਚੀ ਹੋ ਗਈ ਸੀ। ਦੁਨੀਆ ਦੇ ਵਿੱਚ ਜਿਹੜਾ ਸਿੱਖੀ ਨੂੰ ਬੱਦੂ ਕਰਿਆ ਹੋਇਆ ਸੀ ਵੀ ਇਹ ਤਾਂ ਹਵਾਈ ਜਹਾਜ਼ ਉਡਾ ਕੇ ਮਾਰ ਦਿੰਦੇ ਬੰਦੇ, ਇਹ ਤਾਂ ਐਂ ਕਰ ਦਿੰਦੇ ਨੇ, ਇਹ ਤਾਂ ਥਾਂ 'ਚ ਹੀ ਬੰਦੇ ਦਾ ਕਤਲ ਕਰ ਦਿੰਦੇ ਨੇ, ਉਹ ਸਾਰਾ ਵਰਤਾਂਤ ਜਿਹੜਾ ਖਤਮ ਹੋ ਚੁੱਕਿਆ ਸੀ।
ਬਿਲਕੁਲ।
ਉਹਦੀ ਬਜਾਏ ਬਣ ਗਿਆ ਸੀ ਤੇ ਬੰਦੇ ਬੜੇ ਦੇਵਤੇ ਨੇ, ਇਹ ਤਾਂ ਹਰੇਕ ਨੂੰ ਦੁਸ਼ਮਣ ਨੂੰ ਵੀ ਲੰਗਰ ਛਕਾ ਦਿੰਦੇ ਨੇ, ਇਹ ਤਾਂ ਧਰਮ ਦਾ ਰੋਹਿੰਗੀ ਆਉਂਦੇ ਨੇ ਉਹਨਾਂ ਨੂੰ ਵੀ ਲੰਗਰ ਛਕਾ ਰਹੇ ਨੇ, ਕਿਸੇ ਹੋਰ ਦੂਜੇ ਮੁਲਕ 'ਚ ਜਿਹਦੇ ਜਮਾਂ ਹੀ ਕੱਖ ਨਹੀਂ ਇਹਨਾਂ ਦਾ ਸੰਬੰਧ, ਉਹਨੂੰ ਵੀ ਜਾ ਕੇ ਲੰਗਰ ਉੱਥੇ ਦੁਖੀ ਦਵਾਈਆਂ ਦੇ ਦਿੰਦੇ ਨੇ, ਉੱਥੇ ਸੇਵਾ ਕਰਦੇ ਨੇ। ਸੋ ਉਹਦੇ ਵਿੱਚੋਂ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਜ਼ਿਆਦਾ ਹੀ ਉੱਚਾ ਹੋ ਗਿਆ ਕੰਮ। ਇੱਕ ਤਾਂ ਉਹ ਕਲਗੀ ਨੂੰ ਥੱਲੇ ਲਿਆਉਣਾ, ਦੂਜਾ ਪੂਰੇ ਦੇਸ਼ ਦੇ ਬਾਕੀ 78% ਇੱਥੇ ਹਿੰਦੂ ਆਬਾਦੀ ਹੋਈ ਹੈ, ਉਹਨਾਂ ਹਿੰਦੂਆਂ ਦੇ ਵਿੱਚ ਇੱਕ ਭੈ ਪੈਦਾ ਕਰਨਾ ਵੀ ਦੇਖੋ ਇਹ ਖਾਲਿਸਤਾਨ ਬਣਾਉਣਗੇ, ਇਹ ਦੇਸ਼ ਨੂੰ ਤੋੜ ਦੇਣਗੇ।
ਬਿਲਕੁਲ।
ਹੁਣ ਜੇ ਭਾਈ ਕੌਂਕੇ ਵਾਲਾ ਜਿਹੜਾ ਮਾਮਲਾ ਹੈ ਉਹ ਜੇ ਬਹੁਤਾ ਜ਼ਿਆਦਾ ਤੂੜ ਫੜਦਾ ਹੈ ਤਾਂ ਫਿਰ ਉਹ ਬਸ ਠੀਕ ਹੈ, ਉਹਨਾਂ ਨੂੰ ਤਾਂ ਇਹ ਇੱਛਾ ਹੈ ਵੀ ਇਹ ਤੂੜ ਫੜੇ, ਲੋਕ ਇੱਥੇ ਰੌਲਾ ਪਾਉਣ, ਜ਼ਰੂਰ ਜਲੂਸ ਨਿਕਲਣ, ਹੋਰ ਨਿਕਲਣ।
ਇਹ ਇੱਕ ਗੇਮ ਹੋ ਸਕਦੀ ਹੈ, ਪਰ ਮੈਂ ਸਮਝਦਾ ਵੀ ਇਹਦੇ ਵਿੱਚ ਨਾਲੇ ਉਹਨਾਂ ਦੀ ਚਾਲ ਨਾ ਚੱਲੀ ਜਾਵੇ ਕੇਂਦਰ ਦੀ ਜਾਂ ਏਜੰਸੀਆਂ ਦੀ ਜਾਂ ਕੋਈ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਦੀ, ਜੇ ਕੋਈ, ਕਿਉਂਕਿ ਕਈ ਤਰ੍ਹਾਂ ਦੀਆਂ ਏਜੰਸੀਆਂ ਕੰਮ ਕਰਦੀਆਂ ਹੁੰਦੀਆਂ ਨੇ, ਕੋਈ ਜ਼ਰੂਰੀ ਨਹੀਂ ਵੀ ਸਾਰੀਆਂ ਦੇਸ਼ ਭਗਤ ਵਾਲੀਆਂ ਜਾਂ ਦੇਸ਼ 'ਚ ਪੋਲੀਟੀਕਲ ਪਾਰਟੀਆਂ ਹੀ ਕੰਮ ਕਰਦੀਆਂ ਹੋਣ, ਕਈ ਦੇਸ਼ ਵਿਰੋਧੀ ਏਜੰਸੀਆਂ ਵੀ ਉਹੀ ਕੰਮ ਕਰਦੀਆਂ ਨੇ ਜਿਹਨੇ ਸਰਕਾਰਾਂ ਕਰ ਰਹੀਆਂ ਹੁੰਦੀਆਂ ਨੇ, ਕਿਉਂਕਿ ਦੋਹਾਂ ਨੂੰ ਇੱਕ ਦੂਜੇ ਦਾ ਫਾਇਦਾ ਹੋ ਜਾਂਦਾ, ਉਹ ਜਾਣੇ ਅਣਜਾਣੇ 'ਚ ਹੁੰਦਾ ਇਹ, ਅਸੀਂ ਓਮਿਸ਼ਨ ਬਾਈ ਕਮਿਸ਼ਨ ਕਹਿੰਦੇ ਹਾਂ।
ਬਿਲਕੁਲ।
ਸੋ ਜਿਹੜੇ ਇਸ ਵਕਤ ਜਿਹੜਾ ਕੁਛ ਸਾਡਾ ਹੱਲ ਹੈ ਉਹ ਇਹ ਹੈ ਕਿ ਜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ Gurdev Singh Kaunke ਨਾਲ ਇਹ ਕੁਛ ਹੋ ਸਕਦਾ ਹੈ, ਜਿਨ੍ਹਾਂ ਨੂੰ 200 ਬੰਦਿਆਂ ਦੀ ਹਾਜ਼ਰੀ 'ਚ ਫੜਿਆ ਦੱਸਿਆ, ਇਹਨਾਂ ਦੇ ਆਪਣੇ ਅਧਿਕਾਰੀ ਨੇ, ਸਰਕਾਰ ਦੇ ਨੇ, 40 ਬੰਦਿਆਂ ਨੇ ਗਵਾਹੀਆਂ ਦੇਤੀਆਂ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ ਜਾਂਦੇ ਰਹੇ ਨੇ।
ਬਿਲਕੁਲ।
ਫਿਰ ਇਹ ਵੀ ਉਹਦੇ 'ਚ ਕਿਹਾ ਗਿਆ ਹੈ ਵੀ ਗਵਾਹੀ 'ਚ ਕਿਸੇ ਨੇ ਕਿਹਾ ਕਿ ਬਾਦਲ ਸਾਹਿਬ ਨੂੰ ਅਸੀਂ ਬੇਨਤੀ ਕਰੀ ਸੀ, ਉਹਨਾਂ ਨੇ ਫੋਨ ਵੀ ਕਰਿਆ ਵੀ ਭਾਈ ਇਹਨਾਂ ਨੂੰ ਘਰ ਦਾ ਖਾਣਾ ਦੇ ਦਿਆ ਕਰੋ, ਠੀਕ ਹੈ।
ਬਿਲਕੁਲ। ਬਿਲਕੁਲ।
ਇਹ ਗੱਲਾਂ ਜੇ ਹੈਗੀਆਂ ਸੀ ਤਾਂ ਐਡੇ ਵੱਡੇ ਬੰਦੇ ਨੂੰ ਜੇ ਇਸ ਤਰ੍ਹਾਂ ਹੋ ਸਕਦਾ ਹੈ, ਜੇ ਭਗੌੜਾ ਕਹਿੰਦੇ ਤਾਂ ਹੁਣ ਤੱਕ ਭਗੌੜਾ ਕਿਉਂ ਹੈ, ਫਿਰ ਲੱਭੋ ਨਾ।
ਬਿਲਕੁਲ।
ਤੇ ਕਿੰਨੇ ਹੋਰ ਨੌਜਵਾਨ ਉਸ ਸਮੇਂ ਤੋਂ ਲੈ ਕੇ ਭਗੌੜੇ ਹੋਣਗੇ ਜਾਂ ਫਿਰ ਉਹ ਨਹੀਂ ਟਰੇਸੇਬਲ ਹੋਣੇ, ਉਹ ਕਿੰਨੇ ਨੇ?
ਬਿਲਕੁਲ।
ਅੱਜ ਸਾਡੀ ਇਹ ਲੋੜ ਹੈ ਵੀ ਉਹ ਜਿਹੜੇ ਜਿਵੇਂ ਜਸਵੰਤ ਸਿੰਘ ਖਾਲੜਾ ਕੋਸ਼ਿਸ਼ ਕਰ ਰਿਹਾ ਸੀ ਲੱਭਣ ਦੀ, ਅਸੀਂ ਇਹ ਲੱਭਣ ਦੀ ਕੋਸ਼ਿਸ਼ ਕਰੀਏ ਕਿ ਕਿੰਨੇ ਕੁ ਨੌਜਵਾਨ ਨੇ ਜਿਹੜੇ ਇਸ ਦੇ ਵਿੱਚ ਸ਼ਹੀਦ ਹੋ ਗਏ ਜਾਂ ਸਾਨੂੰ ਹੁਣ ਮਿਲ ਨਹੀਂ ਰਹੇ। ਇਹ ਜੇ ਅਸੀਂ ਲੱਭਾਂਗੇ ਤਾਂ ਸਾਡਾ ਇਤਿਹਾਸ ਬਣੇਗਾ। ਆ ਪਿੱਛੇ ਜੇ ਇੱਕ ਬੰਦੇ ਨੇ ਕਿਤਾਬ ਛਾਪੀ ਸੀ, ਉਹਨੇ ਜਿਹੜੇ ਜਿਹਨੂੰ ਇਹ ਦੰਗੇ ਕਹਿੰਦੇ, ਮੈਂ ਦੰਗੇ ਤਾਂ ਨਹੀਂ ਮੰਨਦਾ, ਸਿੱਖ ਕਤਲੇਆਮ ਸੀ ਉਹ।
ਬਿਲਕੁਲ। ਬਿਲਕੁਲ। ਬਿਲਕੁਲ।
ਉਹ ਕਤਲੇਆਮ ਦੇ ਇਕੱਲੀ ਦਿੱਲੀ ਨਹੀਂ, ਉਹਨੇ ਛੋਟੇ ਛੋਟੀ ਜਗ੍ਹਾ ਤੋਂ ਜਾ ਕੇ ਵੀ ਬੰਦਿਆਂ ਦੀ ਇੰਟਰਵਿਊ ਕਰਕੇ, ਹਾਲਾਂਕਿ ਉਹਦੇ ਨਾਲ 100 ਮਤਭੇਦ ਹੋ ਸਕਦੇ ਨੇ ਕਿਤਾਬ ਨਾਲ, ਕਿਉਂਕਿ ਇੱਕ ਬੰਦੇ ਜਿਹੜੇ ਦੱਸਦੇ ਨੇ ਉਹਨਾਂ ਦਾ ਦੱਸਣ ਦਾ ਆਪਦਾ ਤਰੀਕਾ ਹੁੰਦਾ, ਉਹ ਕਈ ਵਾਰ ਗੱਲ ਨੂੰ ਵਧਾ ਚੜ੍ਹਾ ਕੇ ਵੀ ਦੱਸਦੇ ਨੇ। ਹੋਰ ਵੀ ਅਸੀਂ ਰੋਜ਼ ਖੋਜ ਕਰਨ ਵਾਲੇ ਇਹੀ ਕੁਛ ਦੇਖਦੇ ਹਾਂ ਵੀ ਜਿਵੇਂ ਛੋਟੀ ਜਿਹੀ ਇੱਕ ਉਦਾਹਰਨ ਦਿਆਂਗਾ ਵੀ ਜੇ ਕਿਸੇ ਬਿਮਾਰੀ 'ਚ ਕਿਸੇ ਨੂੰ ਪਤਾ ਲੱਗ ਜੇ ਇਹ 'ਚ ਪੈਸੇ ਮਿਲਣੇ ਨੇ ਸਰਕਾਰ ਵੱਲੋਂ, ਤੇ ਉਹ ਬਿਮਾਰੀ ਵਧਾ ਚੜ੍ਹਾ ਕੇ ਦੱਸਣ ਲੱਗ ਜਾਂਦੇ ਨੇ।
ਬਿਲਕੁਲ। ਹਾਂ। ਹਾਂ। ਹਾਂ।
ਜੇ ਉਹਨਾਂ ਨੂੰ ਲੱਗੇ ਵੀ ਇਹਦੇ ਨਾਲ ਸਾਡਾ ਨੁਕਸਾਨ ਹੋਣਾ, ਫਿਰ ਉਹ ਲੁਕਾਉਂਦੇ ਨੇ।
ਹਾਂ।
ਇਹ ਕੋਈ ਐ ਨਹੀਂ ਹੈ ਵੀ ਕਿਸੇ ਇੱਕ ਵਿਅਕਤੀ ਦੀ ਗੱਲ ਹੈ, ਇਹ ਨਾਰਮਲ ਮਨੁੱਖੀ ਸੁਭਾਅ ਹੈ ਵੀ ਜੇ ਉਹਨੂੰ ਨੁਕਸਾਨ ਹੋਣਾ ਉਹ ਨਹੀਂ ਦੱਸਦਾ, ਜੇ ਉਹਨੂੰ ਫਾਇਦਾ ਹੋਣਾ ਉਹ ਦੱਸ ਦਿੰਦਾ।
ਹਾਂ। ਹਾਂ। ਬਿਲਕੁਲ। ਬਿਲਕੁਲ।
ਉਹ ਕਈ ਵਾਰ ਵਧਾ ਕੇ ਵੀ ਦੱਸਦਾ, ਚਾਹੇ ਉਹਨੂੰ ਉਹਦੇ ਨਾਮ ਦਾ ਹੀ ਫਾਇਦਾ ਹੋਣਾ ਹੋਵੇ, ਪੈਸਿਆਂ ਦਾ ਨਾਮ, ਕੋਈ ਜ਼ਰੂਰੀ ਨਹੀਂ ਵੀ ਪੈਸਿਆਂ ਦਾ ਫਾਇਦਾ ਹੋਣਾ ਹੋਵੇ।
ਬਿਲਕੁਲ। ਬਿਲਕੁਲ।
ਸੋ ਇਸ ਕਰਕੇ ਜਿਹੜੀ ਖੋਜ ਹੁੰਦੀ ਹੈ ਉਹਨੇ ਇਹਨਾਂ ਦੋਹਾਂ ਗੱਲਾਂ ਦਾ ਇੱਕ ਸੰਤੁਲਨ ਬਣਾਉਣਾ ਹੁੰਦਾ ਵੀ ਕਿੰਨੀ ਕੁ ਗੱਲ ਵਧਾ ਕੇ ਦੱਸੀ ਹੋਈ ਹੈ, ਕਿੰਨੀ ਕੁ ਇਹ 'ਚ ਸੱਚ ਹੋ ਸਕਦਾ ਹੈ।
ਬਿਲਕੁਲ।
ਇਹੀ ਉਹਦਾ ਸੱਚ ਝੂਠ ਦੇ ਨਿਤਾਰਾ ਕਰਨ ਦੀ ਹੀ ਉਹਦੀ ਜਿਹੜੀ ਖੋਜ ਦਾ ਨਾਂ ਹੈ। ਖੋਜ ਕੋਈ ਇਹ ਨਹੀਂ ਹੈ ਵੀ ਜਿਹਨੇ ਜੋ ਕਹਿ ਤਾ ਉਹਨਾਂ, ਜਿਹਨੇ ਲਾਈ ਗੱਡੀ ਉਹਦੇ ਨਾਲ ਉੱਠ ਚੱਲੀ, ਜੋ ਜਿਸਨੇ ਕਹਿ ਤਾ ਉਹਨੂੰ ਅਸੀਂ ਲਿਖ ਦਈਏ, ਕੋਈ ਖੋਜ ਨਹੀਂ ਹੁੰਦੀ।
ਬਿਲਕੁਲ। ਬਿਲਕੁਲ।
ਹਾਂ, ਇਹ ਇੱਕ ਯਤਨ ਜ਼ਰੂਰ ਹੈ ਕਿ ਤੁਸੀਂ ਜਾ ਜਾ ਕੇ ਲੋਕਾਂ ਦੇ ਬਿਆਨ ਲਏ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਸਾਰਾ ਕੁਝ ਖੋਜ ਹੈ।
ਬਿਲਕੁਲ।
ਹਾਂ, ਤੁਹਾਡੀ ਬੜੀ ਮਿਹਨਤ ਹੈ, ਤੁਸੀਂ ਉਹ ਇਤਿਹਾਸ ਜਿਹੜਾ ਦੱਬਿਆ ਪਿਆ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ, ਉਹ ਲਿਖਤਾ, ਕੁਛ ਨਾ ਕੁਛ ਤਾਂ ਗੱਲ ਸਾਹਮਣੇ ਆਊਗੀ।
ਬਿਲਕੁਲ।
ਜਿਵੇਂ ਅੱਜ ਹੀ ਪ੍ਰੋਫੈਸਰ ਮਨਜੀਤ ਸਿੰਘ ਨੇ ਇੱਕ ਗੱਲ ਸੁਣਾਈ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਰਹੇ ਨੇ। ਉਹਨੇ ਕਿਹਾ ਵੀ ਜਦ ਭਾਈ ਮੋਹਕਮ ਚੰਦ ਲੱਭਣ ਗਏ ਵੀ ਉਹ ਗੁਜਰਾਤ 'ਚ ਕਿਵੇਂ ਉੱਥੋਂ ਆਏ, ਤੇ ਉੱਥੇ ਜਾ ਕੇ ਇੱਕ ਡੀਸੀ ਸਿੱਖ ਸੀਗਾ, ਉੱਥੋਂ ਦੇ ਜਿਹੜੇ ਗ੍ਰਹਿ ਮੰਤਰੀ ਸੀ, ਅਸੀਂ ਦੱਸਿਆ, ਉਹਨਾਂ ਨੇ ਬੜਾ ਕਿਹਾ ਅੱਛਾ ਵੀ ਇਹ ਮੋਹਕਮ ਚੰਦ ਪੰਜ ਪਿਆਰਿਆਂ 'ਚ ਸੀ ਸਾਡੇ ਇਸ ਦਾ। ਫੇਰ ਜਾ ਕੇ ਉਹ ਲੱਭਿਆ ਵੀ ਦਵਾਰਕਾ ਇੱਕ ਸਮੁੰਦਰ ਦੇ ਵਿੱਚ ਵੀ ਜਗ੍ਹਾ ਹੈਗਾ ਟਾਪੂ, ਉਹਦੇ ਵਿੱਚ ਉਹ ਸੀਗੇ।
ਅੱਛਾ ਅੱਛਾ
ਉਹਨਾਂ ਨੂੰ ਕਿਵੇਂ ਸੁਨੇਹਾ ਮਿਲਿਆ ਹੋਊ ਕੀ ਨਹੀਂ, ਪਰ ਇੱਕ ਗੱਲ ਉੱਥੋਂ ਉਹ 300 ਗਜ ਦਾ ਉਹਨਾਂ ਦਾ ਜਗ੍ਹਾ ਵੀ ਮਿਲ ਗਈ ਹੈ।
ਅੱਛਾ।
ਉਹ ਡੀਸੀ ਨੇ 2 ਸਾਲ ਕੋਸ਼ਿਸ਼ ਕਰਕੇ ਲੱਭੀ ਉਹ ਜਗ੍ਹਾ।
ਅੱਛਾ।
ਸੋ ਇਹ ਕਹਿਣ ਦਾ ਮੇਰਾ ਮਤਲਬ ਹੈ ਵੀ ਜੇ ਕੋਈ ਇੰਨੀ ਵੀ ਡਾਕੂਮੈਂਟੇਸ਼ਨ ਕਰਦਾ ਹੈ, ਉਹਦਾ ਮਤਲਬ ਤਾਂ ਹੈਗਾ ਹੀ ਹੈ।
ਬਿਲਕੁਲ।
ਜੇ ਕੋਈ ਅੱਜ ਕਿਤੇ ਘੁੰਮ ਕੇ ਕਹਿੰਦਾ ਜੀ ਫਲਾਣੀ ਫਲਾਣੀ ਥਾਂ ਤੇ ਗੁਰਦੁਆਰੇ ਹੈਗੇ ਨੇ, ਚਾਹੇ ਉਹ ਜਿਸ ਵੀ ਰੂਪ 'ਚ ਨੇ, ਤੇ ਖੋਜ ਦਾ ਤਾਂ ਉਹਦਾ ਮਤਲਬ ਹੈਗਾ ਹੀ ਹੈ। ਸੋ ਜਿੰਨਾ ਉਹ ਨੌਜਵਾਨਾਂ ਨੇ ਖੋਜ ਇਹ ਕਰੀ ਹੈ ਕਿ ਬਈ ਕਿੱਥੋਂ ਕਿੱਥੋਂ ਲੋਕਾਂ ਨੂੰ ਮਾਰੇ ਗਏ ਜਾਂ ਘਰਾਂ ਚੋਂ ਬਾਹਰ ਕੱਢੇ ਗਏ ਜਾਂ ਸਮਾਨ ਲੁੱਟਿਆ ਗਿਆ ਜਾਂ ਕਿਤੇ ਅੱਗਜਣੀ ਹੋਈ, ਉਹ ਉਹਨਾਂ ਨੇ ਲਿਖਿਆ ਹੈ, ਤਾਂ ਉਹ ਕਾਫੀ ਮਿਹਨਤ ਹੈ ਔਰ ਉਹਦੀ ਤਾਰੀਫ ਕਰਨੀ ਬਣਦੀ ਹੈ।
ਬਿਲਕੁਲ। ਬਿਲਕੁਲ।
ਪਰ ਉਹਨੂੰ ਪੂਰੇ ਨੂੰ ਇਤਿਹਾਸ ਮੰਨਣਾ ਇਸੇ ਤਰ੍ਹਾਂ ਇਹ ਸ਼ਾਇਦ ਨਹੀਂ ਠੀਕ ਹੋਏਗਾ।
ਬਿਲਕੁਲ।
ਉਹ ਸਹਾਇਕ ਹੈਗੀ ਹੈ ਇਤਿਹਾਸ ਵਾਸਤੇ, ਜਿਹੜਾ ਉਹ ਆਮ ਯੂਨੀਵਰਸਿਟੀਆਂ ਹੋਰ ਨਹੀਂ ਕਰਦੀਆਂ, ਉਹ ਉਹਨਾਂ ਨੌਜਵਾਨਾਂ ਨੇ ਕੰਮ ਕਰਿਆ ਔਰ ਬੜਾ ਵੱਡਾ ਕੰਮ ਹੈ, ਉਹ ਛੋਟਾ ਕੰਮ ਨਹੀਂ ਹੈ, ਕਿਉਂਕਿ ਕੌਮਾਂ ਬਣਦੀਆਂ ਹੀ ਤਾਂ ਨੇ ਜੇ ਉਹਨਾਂ ਦਾ ਇਤਿਹਾਸ ਲਿਖਿਆ ਜਾਂਦਾ।
ਬਿਲਕੁਲ।
ਕੋਈ ਨਹੀਂ ਇਤਿਹਾਸਕਾਰ ਉਹਨੂੰ ਫਿਰ ਲੱਭ ਲੈਣਗੇ ਆਪੇ ਵੀ ਉਹਨਾਂ ਚੋਂ ਸੱਚਾ ਕਿੰਨਾ ਕੁ ਹੈ, ਸਹੀ ਕਿੰਨਾ ਕੁ ਹੈ, ਇਤਿਹਾਸ ਦੀ ਕਸਵੱਟੀ 'ਤੇ ਕਿੰਨਾ ਕੁ ਸਹੀ ਲੱਭਦਾ। ਸੋ ਇਸ ਕਰਕੇ ਮੈਂ ਭਾਈ ਕਾਉਂਕੇ ਜੀ ਦਾ ਜਿਹੜਾ ਹੈ ਉਹਦੇ ਵਾਸਤੇ ਇੱਕੋ ਹੀ ਗੱਲ ਕਹਾਂਗਾ, ਅੱਜ ਸਾਡੀ ਲੋੜ ਇਹ ਹੈ ਕਿ ਉਸ ਸਮੇਂ ਦੇ ਵਿੱਚ ਬੜੇ ਦੋਸ਼ ਲੱਗ ਰਹੇ ਨੇ, ਸਰਕਾਰ ਤੇ ਵੀ ਲੱਗ ਰਹੇ ਨੇ ਵੀ ਉਹਨਾਂ ਨੇ ਫੜ ਫੜ ਕੇ ਬੜੇ ਮਾਰਤੇ, ਤੇ ਇਹ ਸਿੱਖਾਂ ਦੇ ਬਾਰੇ ਇਹ ਕਿਹਾ ਜਾਂਦਾ ਵੀ ਇਹ ਐਵੇਂ ਹੀ ਕਹੀ ਜਾਂਦੇ ਨੇ, ਅਸੀਂ ਤਾਂ ਮਾਰੇ ਹੀ ਨਹੀਂ ਮੁਕਾਬਲੇ ਦੇ ਵਿੱਚ ਹੈ। ਸੋ ਇਹ ਜਿਹੜਾ ਹੈਗਾ ਜਾਂ ਉਹ ਸੱਚੀ ਮੁੱਚੀ ਮਰ ਗਏ, ਕਿੰਨੇ ਸ਼ਹੀਦ ਹੋ ਗਏ, ਉਹਦੇ ਬਾਰੇ ਵੀ ਕੋਈ ਫਿਗਰ ਸਾਹਮਣੇ ਨਹੀਂ ਆ ਰਹੀ। ਤੇ ਜਸਵੰਤ ਸਿੰਘ ਖਾਲੜਾ ਜੀ ਇਹ ਕੋਸ਼ਿਸ਼ ਕਰ ਰਹੇ ਸੀਗੇ।
ਬਿਲਕੁਲ।
ਸੋ ਮੈਨੂੰ ਐਂ ਲੱਗਦਾ ਵੀ ਅੱਜ ਸਿੱਖੀ ਵਾਸਤੇ ਵੀ, ਸਾਡੇ ਦੇਸ਼ ਵਾਸਤੇ ਵੀ, ਕਿਉਂਕਿ ਤੱਥ ਕੁਛ ਦੇਰ ਬਾਅਦ ਰੱਖਣੇ ਸਾਹਮਣੇ ਜ਼ਰੂਰੀ ਹੁੰਦੇ ਨੇ, ਤੇ ਉਸ ਵਾਸਤੇ ਮੈਨੂੰ ਇਹ ਲੱਗਦਾ ਹੈ ਵੀ ਇਹ ਜੀ ਜਿਹੜੀ ਖੋਜ ਹੈ ਹੁਣ ਇਹ ਇੱਕ ਸ਼ਹੀਦੀ ਦੇ ਉੱਤੇ ਜਾਂ ਜੋ ਕਾਗਜ਼ਾਂ 'ਚ ਗੁੰਮਸ਼ੁਦਾ ਹੈ ਜਾਂ ਜਿਹੜਾ ਕਥਿਤ ਸ਼ਹੀਦੀ ਕਿਹਾ ਜਾਂਦਾ ਹੈ, ਜੋ ਵੀ ਹੈ, ਉਹ ਤਾਂ ਹੁਣ ਆਪਾਂ ਕਹਿ ਨਹੀਂ ਨਾ ਸਕਦੇ ਵੀ ਕੀ ਹੈ, ਤੇ ਕਿਉਂਕਿ ਕਾਗਜ਼ਾਂ 'ਚ ਇਹੀ ਹੈ ਵੀ ਅਜੇ ਇੱਕ ਭਗੌੜੇ ਨੇ, ਉਹ ਭਗੌੜੇ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਬਿਲਕੁਲ। ਬਿਲਕੁਲ।
ਹੁਣ ਜਿਵੇਂ ਸੁਭਾਸ਼ ਚੰਦਰ ਬੋਸ ਬਾਰੇ ਅੱਜ ਵੀ ਕਹੀ ਜਾਂਦੇ ਨੇ ਨਹੀਂ ਜੋ ਤਾਂ ਸਾਧੂ ਬਣ ਕੇ ਕਰਦੇ ਸੀ ਜੀਵਨ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਸੋ ਇਸ ਕਰਕੇ ਉਹੀ ਗੱਲਾਂ ਦੇ ਉੱਤੇ ਨਾ ਕਾਫੀ ਕੁਝ ਹੁੰਦਾ ਔਰ ਕੰਟਰੋਵਰਸੀ ਚੱਲਦੀ ਵੀ ਰਹਿੰਦੀ ਹੈ, ਉਹ ਚੱਲਦੀ ਰਹਿਣੀ ਵੀ ਚਾਹੀਦੀ ਹੈ ਜਿੰਨਾ ਚਿਰ ਅਗਲਾ ਕੋਈ ਪੁਖਤਾ ਸਬੂਤ ਨਹੀਂ ਦਿੰਦਾ।
ਬਿਲਕੁਲ। ਬਿਲਕੁਲ।
ਬਹੁਤ ਸਾਰਿਆਂ ਨੇ ਨੇਤਾ ਜੀ ਸੁਭਾਸ਼ ਇੱਥੇ ਰੋਪੜ 'ਚ ਇੱਕ ਬਣਾਈ ਹੋਈ ਹੈ ਕਿਸੇ ਨੇ, ਉਹ ਇਹਦੇ ਉੱਤੇ ਲੱਭਦਾ, ਬੜਾ ਖੋਜ ਕਰਦਾ ਵੀ ਐਂ ਜੀ ਮੈਂ ਤੁਹਾਨੂੰ ਸਬੂਤ ਦਿੰਦਾ।
ਅੱਛਾ।
ਸੋ ਉਹ ਫਲਾਣੀ ਥਾਂ ਜੋਗੀ ਬਣ ਕੇ ਬੈਠੇ ਸੀ, ਸਾਧੂ ਬਣ ਕੇ ਬੈਠੇ ਸੀ, ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
ਓਕੇ।
ਸੋ ਪਰ ਇਸ ਵੇਲੇ ਸਾਡੀ ਜਿਹੜੀ ਲੋੜ ਹੈ ਇਹ ਹੈ ਕਿ ਅਸੀਂ ਪੰਜਾਬ 'ਚ ਜੋ ਵੀ ਵਾਪਰਿਆ ਉਹਨਾਂ 10 ਸਾਲਾਂ 'ਚ, ਉਹਨੂੰ ਜੇ ਕਿਸੇ ਨਾ ਕਿਸੇ ਤਰ੍ਹਾਂ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਜਾਂ ਮਨੁੱਖੀ ਅਧਿਕਾਰ ਜਥੇਬੰਦੀ ਜਾਂ ਕੋਈ ਸਰਕਾਰ ਤੇ ਲੋਕਾਂ ਦੀ ਰਲਵੀਂ ਮਿਲਵੀਂ ਜਾਂ ਕੋਈ ਸ਼੍ਰੋਮਣੀ ਕਮੇਟੀ, ਉਹ ਕੋਈ ਵੀ ਜਿਹੜੀ ਹੈ ਇਹ ਖੋਜ ਕਰੇ ਵੀ ਉਦੋਂ ਪੰਜਾਬ 'ਚ 10 ਸਾਲ 'ਚ ਵਾਪਰਿਆ ਕੀ, ਉਹਦੀ ਜ਼ਿਆਦਾ ਲੋੜ ਹੈ।
ਬਿਲਕੁਲ।
ਕਿਉਂਕਿ 80 ਤੋਂ 84 ਤੱਕ ਤਾਂ, 80 ਤੋਂ ਲੈ ਕੇ 90 ਤੱਕ ਤਾਂ ਫੇਰ ਵੀ ਕਾਫੀ ਕੁਝ ਮਿਲਦਾ, 90 ਤੋਂ ਬਾਅਦ ਵਾਲਾ ਜਿਹੜਾ ਹੈ ਉਹ ਹੈ ਨਹੀਂ ਬਹੁਤਾ, ਉਹ ਲੱਭਣ ਦੀ ਲੋੜ ਹੈ।
ਹੂੰ ਹੂੰ। ਅੱਛਾ ਡਾਕਟਰ ਸਾਹਿਬ, ਇਹ ਗੱਲ ਤਾਂ ਸਮਝ ਗਏ ਕਿ ਠੀਕ ਹੈ, ਕਰਨੀ ਚਾਹੀਦੀ ਹੈ ਖੋਜ ਔਰ ਬਹੁਤ ਜ਼ਰੂਰੀ ਹੈ, ਪਰ ਜਿਵੇਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇੱਕ ਕਮੇਟੀ ਬਣੀ ਹੈ ਜਿਸ ਦੇ ਵਿੱਚ ਵੱਡੇ ਵੱਡੇ ਵਕੀਲ ਹੈਗੇ ਨੇ, ਇੱਕ ਜਲੰਧਰ ਤੋਂ ਵੀ ਨੇ। ਉਹ ਕਮੇਟੀ ਪਹਿਲਾਂ ਵੀ ਬਣ ਸਕਦੀ ਸੀ, ਇਹ ਖੋਜ ਪਹਿਲਾਂ ਵੀ ਹੋ ਸਕਦੀ ਸੀ, ਇਹ ਹੁਕਮ ਪਹਿਲਾਂ ਵੀ ਦਿੱਤੇ ਜਾ ਸਕਦੇ ਸੀਗੇ, ਪਰ ਹੁਣ ਕਿਉਂ?
ਇਹਦਾ ਤਾਂ ਮੋਟੀ ਗੱਲ ਹੀ ਹੈ ਵੀ ਹੁਣ ਅਕਾਲੀ ਦਲ ਜਿਹੜਾ ਹੈਗਾ ਉਹ ਪਿੱਛੇ ਪੈਰ 'ਤੇ ਚੱਲਿਆ ਹੋਇਆ।
ਹੂੰ ਹੂੰ
ਅਕਾਲੀ ਦਲ ਦੇ 3 ਰਹਿ ਗਏ MLA, Akali Dal ਦੀ ਵੋਟ ਪਰਸੈਂਟੇਜ ਬਹੁਤ ਥੱਲੇ ਆ ਗਈ ਹੈ, ਦੋ ਦੂਜੀ ਵਾਰੀ ਹਾਰ ਚੁੱਕੇ ਨੇ, ਤੀਜੀ ਵਾਰੀ ਦਾ ਕੋਈ ਪਤਾ ਨਹੀਂ ਹੈ।
ਹੂੰ ਹੂੰ
ਅਤੇ ਉਹਨਾਂ ਕੋਲੇ ਜਿਹੜੇ ਪੰਜਾਬ ਦੇ ਜਿਹੜੇ ਸੂਬਿਆਂ ਦੇ ਵੱਧ ਅਧਿਕਾਰਾਂ ਦਾ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਸੀ ਉਹਦੇ ਅਨੁਸਾਰ ਮੰਗ ਕਰਨ ਦੀ ਹਿੰਮਤ ਨਹੀਂ ਹੈ।
ਹੂੰ ਹੂੰ ਹੂੰ
ਜੇ ਉਸ ਦੇ ਅਨੁਸਾਰ ਮੰਗ ਕਰ ਲੈਣ ਫਿਰ ਤਾਂ ਇਹਨਾਂ ਚੀਜ਼ਾਂ ਦੀ ਵੈਸੇ ਹੀ ਆ ਜਾਣਗੀਆਂ ਵਿੱਚ।
ਹੂੰ
ਅਤੇ ਪਰ ਕਿਉਂਕਿ ਉਹਨਾਂ ਦੀ ਕੋਈ ਹੈ ਨਹੀਂ, ਇਸ ਕਰਕੇ ਉਹ ਕਦੇ ਤਾਂ ਦਸਤਖਤ ਮੁਹਿੰਮ ਚਲਾਉਂਦੇ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ, ਉਹ ਫਿਰ ਗਵਰਨਰ ਸਾਹਿਬ ਉਹਨਾਂ ਨੂੰ ਮਿਲਦੇ ਨੇ, ਨਹੀਂ ਮਿਲਦੇ, ਕੀ ਹੁੰਦਾ ਉੱਥੇ ਦਸਤਖਤ ਪਹੁੰਚਦੇ ਨੇ, ਨਹੀਂ ਪਹੁੰਚਦੇ, ਕਦੇ ਉਹ ਆਹ ਚਲਾ ਦਿੰਦੇ ਨੇ, ਜਦ ਕਿ ਮੋਰਚਾ ਲੱਗਿਆ ਹੋਇਆ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਫਿਰ ਦਸਤਖਤ ਮੁਹਿੰਮ ਦਾ ਕਿੰਨਾ ਕੁ ਮਤਲਬ ਹੈ।
ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ, ਬਿਲਕੁਲ।
ਸੋ ਇਸ ਕਰਕੇ ਉਹ ਆਪਦੀ ਹੋਂਦ ਵਾਸਤੇ ਕਰ ਰਹੇ ਨੇ। ਮੈਨੂੰ ਇਹ ਨਹੀਂ ਲੱਗਦਾ ਵੀ ਉਹਦੇ ਵਿੱਚ ਕੋਈ ਉਹਨਾਂ ਦਾ ਇਹ ਬਹੁਤ ਵੱਡਾ ਉਦੇਸ਼ ਹੈ, ਉਹ ਹੋਂਦ ਨੂੰ ਆਪਦੀ ਨੂੰ ਕਾਇਮ ਰੱਖਣ ਵਾਸਤੇ ਸਿੱਖੀ ਦੇ ਵਿੱਚ।
ਹੂੰ
ਪਰ ਜੋ ਕਹਿੰਦੇ ਨੇ ਵੀ ਜੋ ਚਲੋ ਜੋ ਵੀ ਕਰਨ, ਘੱਟੋ ਘੱਟ ਉਹਦਾ ਕੁਛ ਤਾਂ ਫਾਇਦਾ ਹੋਏਗਾ ਹੀ।
ਹੂੰ। ਬਿਲਕੁਲ।
ਜਿਹੜਾ ਪਹਿਲਾਂ ਨਹੀਂ ਕਰੇ ਉਹ ਤਾਂ ਆਪਣੇ ਸਾਹਮਣੇ ਹੀ ਹੈ ਵੀ ਉਦੋਂ ਤਾਂ ਸਿੱਧਾ BJP ਦੇ ਨਾਲ ਸਾਂਝ ਸੀ ਉਹਨਾਂ ਦੀ।
ਹੂੰ। ਬਿਲਕੁਲ।
ਅਤੇ ਜਦ 9 ਮਾਸ ਦਾ ਰਿਸ਼ਤਾ ਹੋਵੇ ਅਤੇ ਉਹਦੇ ਵਿੱਚ ਇਹ ਹੋਵੇ ਵੀ ਇਹਨਾਂ ਨੂੰ ਖਾਲਿਸਤਾਨੀ ਗਰਦਾਨਿਆ ਹੋਇਆ ਹੋਵੇ, ਇਹਨਾਂ ਦੇ ਉੱਤੇ ਦੋਸ਼ ਹੋਣ ਕਿ ਜੀ ਇਹ ਤਾਂ ਬਾਹਰੋਂ ਹਥਿਆਰ ਲਿਆ ਰਹੇ ਨੇ ਹੋਰ ਭਾਈ ਕਾਉਂਕੇ ਦੇ ਉੱਤੇ, ਇਹੋ ਜਿਹੇ ਦੋਸ਼ ਤਾਂ ਲਾਏ ਹੋਏ ਸੀ ਨਾ, ਸੱਚ ਸੀ ਝੂਠ ਸੀ ਇਹ ਤਾਂ ਮਤਲਬ ਤਫਤੀਸ਼ ਹੀ ਦੱਸੇਗੀ।
ਹੂੰ ਹੂੰ ਹੂੰ। ਬਿਲਕੁਲ, ਬਿਲਕੁਲ।
ਤਫਤੀਸ਼ ਤਾਂ ਹੋਈ ਨਹੀਂ।
ਹੂੰ
ਜੇ ਤਫਤੀਸ਼ ਹੋ ਕੇ ਸਾਹਮਣੇ ਆਉਂਦਾ, ਜੇ ਕੋਈ ਬੰਦਾ ਗਤੀਵਿਧੀਆਂ ਦੇਸ਼ ਨੂੰ ਤੋੜਨੇ ਕਰਦਾ, ਚਲੋ ਕੋਈ ਵੀ ਹੋਵੇ ਉਹਨੂੰ ਤਾਂ ਨਹੀਂ ਬਖਸ਼ਦੀ ਸਰਕਾਰ ਅਤੇ ਨਾ ਹੀ ਬਖਸ਼ਣਾ ਚਾਹੀਦਾ, ਪਰ ਜੇ ਉਹਨੂੰ ਸਾਹਮਣੇ ਤਾਂ ਲਿਆਓ ਨਾ। ਸੋ ਇਸ ਕਰਕੇ SGPC ਨੇ ਉਹਨੂੰ ਸਾਹਮਣੇ ਲਿਆਉਣ ਵਾਸਤੇ ਜਾਂ ਅਕਾਲੀ ਦਲ ਨੇ ਇਹ ਕੰਮ ਤਾਂ ਨਹੀਂ ਕਰਿਆ ਕਿਉਂਕਿ ਉਦੋਂ ਉਹ BJP ਨਾਲ ਰਲੇ ਹੋਏ ਸੀ।
ਹੂੰ ਹੂੰ
ਤਾਂ ਇਹ ਸਮਝਿਆ ਜਾਂਦਾ ਸੀ ਕਿ ਜਿਹੜੀ ਇੱਥੇ ਖਾੜਕੂ ਲਹਿਰ, ਜਿਹੜੀ ਐਕਸਟਰੀਮਿਸਟ ਲਹਿਰ ਕਹਿੰਦੇ ਨੇ ਅੰਗਰੇਜ਼ੀ 'ਚ, ਕਈ ਕਈ ਇਹਨੂੰ ਅੱਤਵਾਦੀ ਕਹਿੰਦੇ ਨੇ, ਕਈ ਖਾੜਕੂ ਕਹਿੰਦੇ, ਹਰ ਦਾ ਆਪਣਾ ਆਪਣਾ ਸ਼ਬਦਾਵਲੀ ਹੈ।
ਹੂੰ
ਉਹ ਸ਼ਬਦਾਵਲੀ ਦੀ ਜਿਹੜੀ ਉਹ ਲਹਿਰ ਸੀ ਉਦੋਂ, ਜੋ ਪੰਜਾਬ ਦਾ ਕਾਲਾ ਦੌਰ ਆਪਾਂ ਜੇ ਕਹੀਏ 82 ਤੋਂ ਲੈ ਕੇ 94, 95, 96 ਤੱਕ, ਬਲਕਿ ਉਸ ਦੌਰ ਦਾ ਜਿਹੜਾ ਕੱਚਾ ਚਿੱਠਾ ਹੈ ਉਹ ਸਭ ਦੇ ਸਾਹਮਣੇ ਹੈ।
ਹੂੰ ਹੂੰ ਹੂੰ
ਉਹਨੂੰ ਇਹ ਮੰਨਿਆ ਜਾਂਦਾ ਹੈ ਕਿ ਉਹ ਦੇਸ਼ ਨੂੰ ਤੋੜਨ ਦਾ ਦੌਰ ਸੀ, ਇੱਥੇ ਖਾਲਿਸਤਾਨ ਬਣਾਉਣ ਦਾ ਦੌਰ ਸੀ।
ਹੂੰ
ਸਰਕਾਰ ਦੀਆਂ ਨਜ਼ਰਾਂ 'ਚ ਉਹ ਇਹੀ ਹੈ, ਸਰਕਾਰ ਚਾਹੇ ਏ ਹੋਵੇ ਚਾਹੇ ਬੀ ਹੋਵੇ, ਸਰਕਾਰ ਇਹ ਨਹੀਂ ਹੈ ਵੀ ਇਸ ਪਾਰਟੀ ਦੀ ਸਰਕਾਰ ਹੈ ਉਸ ਦੀ ਹੈ।
ਹੂੰ। ਅੱਛਾ।
ਉਹ ਦੌਰ ਦੇ ਵਿੱਚ ਜੇ ਮੰਨਿਆ ਜਾਂਦਾ ਹੈ ਕਿ ਉਹ ਦੇਸ਼ ਨੂੰ ਤੋੜਨ ਦੀਆਂ ਗੱਲਾਂ ਸੀਗੀਆਂ, ਤਾਂ ਉਹਦੇ ਵਿੱਚ ਫਿਰ ਕੀ ਹੋਇਆ ਇਹ ਤਾਂ ਦੇਖਣਾ ਬਣਦਾ ਹੀ ਹੈ ਨਾ।
ਬਿਲਕੁਲ
ਇਹ ਉਹਨਾਂ ਨੇ ਜਿਨ੍ਹਾਂ ਨੇ ਦੇਸ਼ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਨੂੰ ਰੋਕਣ ਦੀ ਗੱਲ ਕਰਨੀ, ਉਹਨਾਂ ਵਾਸਤੇ ਵੀ ਜ਼ਰੂਰੀ ਹੈ ਵੀ ਉਹ ਕੀ ਕਰਦੇ ਸੀ, ਕਿੱਥੇ ਰਹਿੰਦੇ ਸੀ, ਕਿਵੇਂ ਕੰਮ ਕਰਦੇ ਸੀ, ਕਿਵੇਂ ਗੁੱਟਬੰਦੀ ਹੁੰਦੀ ਸੀ ਉਹਨਾਂ ਦੀ, ਗਰੁੱਪਬੰਦੀ।
ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਤੱਥ ਲੋਕਾਂ ਸਾਹਮਣੇ ਆਉਣ ਨਾਲ ਦੋਨੇ ਤਰ੍ਹਾਂ ਨੂੰ ਹੀ ਫਾਇਦਾ ਹੁੰਦਾ।
ਬਿਲਕੁਲ।
ਜਿਹੜੀ ਤਰ੍ਹਾਂ ਜੇ ਫਰਜ਼ ਕਰੋ ਅਸੀਂ ਸਮਝਦੇ ਹਾਂ ਵੀ ਨੌਜਵਾਨ ਗੁੰਮਰਾਹ ਹੋ ਕੇ ਜਾਂਦੇ ਸੀ, ਤਾਂ ਉਹ ਹਟ ਜਾਣਗੇ ਗੁੰਮਰਾਹ ਹੋਣੋਂ।
ਹੂੰ। ਬਿਲਕੁਲ।
ਜੇ ਅਸੀਂ ਸਮਝਦੇ ਹਾਂ ਵੀ ਦੇਸ਼ ਨੂੰ ਤੋੜਨ ਵਾਲੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ, ਤੇ ਉਹਨਾਂ ਨੂੰ ਸਮਝ ਆ ਜਾਏਗੀ ਵੀ ਅੱਛਾ ਇਹ ਤਾਂ ਐਂ ਵੀ ਕਰਦੇ ਹੁੰਦੇ ਨੇ, ਉਹ ਹੋਰ ਚੌਕਸ ਹੋ ਜਾਣਗੀਆਂ।
ਹੂੰ। ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਸਾਰੇ ਪਾਸੇ ਨਾ ਦੋਨਾਂ ਪਾਸਿਆਂ ਨੂੰ ਹੀ ਫਾਇਦਾ ਹੁੰਦਾ ਹੈ ਜਦ ਤੁਸੀਂ, ਕਿਉਂਕਿ ਹੁਣ ਉਹ ਸਮਾਂ ਤਾਂ ਰਿਹਾ ਨਹੀਂ, ਹੁਣ ਤਾਂ 25 ਸਾਲ ਹੋ ਗਏ, 30 ਸਾਲਾਂ ਬਾਅਦ ਜਦ ਤੁਸੀਂ ਕੋਈ ਕਾਗਜ਼ ਕੱਢਦੇ ਹੋ, ਉਦੋਂ ਪੁਰਾਣੇ ਜ਼ਮਾਨੇ ਦਾ ਬਹੁਤਾ ਅਸਰ ਨਹੀਂ ਰਹਿੰਦਾ, ਬਲਕਿ ਉਹ ਅਗਲਿਆਂ ਵਾਸਤੇ ਸਿੱਖਣ ਵਾਸਤੇ ਚੰਗਾ ਹੋ ਜਾਂਦਾ ਹੈ।
ਹੂੰ। ਹੂੰ। ਬਿਲਕੁਲ। ਹੂੰ। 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 ਅੱਛਾ, ਇਸੇ ਸੰਦਰਭ 'ਚ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਇਹ ਗੱਲ ਕੀਤੀ ਕਿ ਪੰਜਾਬ ਦੀ ਛਵੀ ਜਿਹੜੀ ਮੋਟੀ-ਮੋਟੀ ਆਹੀ ਗੱਲ ਹੈ ਕਿ ਪੰਜਾਬ ਦੀ ਛਵੀ ਪੂਰੇ ਦੇਸ਼ 'ਚ ਖਰਾਬ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਪੋਲਰਾਈਜੇਸ਼ਨ ਹੋ ਸਕੇ। ਜਿਹੜਾ ਕੈਨੇਡਾ ਦੇ ਵਿੱਚ ਹਾਲਾਤ ਬਣੇ, ਕੈਨੇਡਾ ਦੇ ਨਾਲ ਹਾਲਾਤ ਬਣੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਜੇ ਅਮਰੀਕਾ ਦੇ ਨਾਲ ਵੀ ਜਿਹੜੇ ਇਲਜ਼ਾਮ ਲੱਗੇ ਨੇ, ਉਹ ਵੀ ਸਾਰੇ ਕੀ ਇਸੇ ਚੀਜ਼ ਦਾ ਹਿੱਸਾ ਨੇ ਜੀ?
ਮੈਨੂੰ ਇਹ ਦੋਨੇ ਗੱਲਾਂ ਜਿਹੀਆਂ ਲੱਗਦੀਆਂ ਨੇ। ਹੁਣ ਤੁਸੀਂ ਦੇਖੋ, ਜੇ ਬਾਰ-ਬਾਰ ਵੀਡੀਓ ਇਹੋ ਜਿਹੇ ਚੱਲੀ ਜਾ ਰਹੇ ਨੇ ਕਿ ਅਸੀਂ ਉੱਥੇ ਘੁਸ ਕੇ ਮਾਰਤਾ, ਅਸੀਂ ਪਹਿਲਾਂ ਇਹਨੂੰ ਮਾਰਤਾ, ਫਿਰ ਇਹਨੂੰ ਮਾਰਤਾ, ਫਿਰ ਇਹਨੂੰ ਮਾਰਤਾ, ਜੇ ਇਹੋ ਜਿਹੇ ਵੀਡੀਓ ਚੱਲ ਰਹੇ ਨੇ, ਉਹ ਸਾਡੀਆਂ ਸੁਰੱਖਿਆ ਏਜੰਸੀਆਂ ਨੂੰ ਤਾਂ ਪਤਾ ਲੱਗ ਹੀ ਜਾਣਾ ਚਾਹੀਦਾ।
ਹੂੰ। ਹਾਂਜੀ। ਹੂੰ। ਬਿਲਕੁਲ। ਹੂੰ। ਬਿਲਕੁਲ
ਜੇ ਨਹੀਂ ਲੱਗਦਾ ਤਾਂ ਮਾੜੀ ਗੱਲ ਹੈ, ਪਰ ਇਹ ਵੀਡੀਓ ਜੇ ਕੋਈ ਚਲਾ ਰਿਹਾ, ਚਲਾ ਤਾਂ ਇਹ ਖਰੂ ਪਾਈ ਤੱਤ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਤੱਤ ਇਹ ਕਹਿੰਦਾ ਹੈ ਕਿ ਅਸੀਂ ਤਾਂ ਟਰੂਡੋ ਨੂੰ ਕੈਦ ਕਰਕੇ ਰੱਖਿਆ,
ਹੂੰ। ਅੱਛਾ।
ਉਹ ਤੱਤ ਮਤਲਬ ਸਾਡੀ ਜੋ ਛਵੀ ਹੈ ਦੇਸ਼ ਵਿਦੇਸ਼ਾਂ ਦੇ ਵਿੱਚ ਉਹਨੂੰ ਖਰਾਬ ਹੀ ਕਰਨਾ ਚਾਹੁੰਦਾ।
ਹੂੰ।
ਹੁਣ ਅਸੀਂ ਸਾਡੇ ਪ੍ਰਧਾਨ ਮੰਤਰੀ ਜੀ, ਬਾਹਰਲੇ ਵਿਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਦੇਸ਼ ਦੇ ਗੈਸਟ ਹੋਣ, ਉਹਨਾਂ ਨੂੰ ਕਿਵੇਂ ਅਰੈਸਟ ਕਰ ਸਕਦੇ ਨੇ?
ਬਿਲਕੁਲ ਬਿਲਕੁਲ
ਇਹ ਸੰਭਵ ਹੀ ਨਹੀਂ ਹੈ। ਹਾਂਜੀ, ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਇਹ ਕਾਫੀ ਕੁਛ ਆ। ਹੁਣ ਜਿਵੇਂ ਇਹ ਗੁਰਪਤਵੰਤ ਪੰਨੂ ਦਾ, ਉਹ ਤਾਂ ਸ਼ਰੇਆਮ ਕਹਿੰਦਾ ਵੀ ਅਸੀਂ ਖਾਲਿਸਤਾਨ ਬਣਾਉਣਾ ਹੈ, ਠੀਕ ਹੈ।
ਬਿਲਕੁਲ। ਹੂੰ। ਬਿਲਕੁਲ
ਕਦੇ ਉਹ ਸਿੱਖਸ ਫਾਰ ਜਸਟਿਸ ਦਾ, ਹੁਣ ਸਿੱਖਸ ਫਾਰ ਜਸਟਿਸ ਦਾ ਉਰੇ ਤਾਂ ਰੈਫਰੈਂਡਮ ਹੋਇਆ ਨਹੀਂ, ਉਹਨੇ ਉੱਥੇ ਜਾ ਕੇ ਕਰਾਤਾ ਕੈਨੇਡਾ 'ਚ।
ਬਿਲਕੁਲ ਬਿਲਕੁਲ।
ਉਹ ਵੀ ਮੈਨੂੰ ਹੈਰਾਨੀ ਦੀ ਗੱਲ ਲੱਗਦੀ ਹੈ ਵੀ ਤੂੰ ਹੈਗਾ ਤਾਂ ਅਮਰੀਕਾ ਦਾ ਵਾਸੀ, ਤੂੰ ਕੈਨੇਡਾ 'ਚ ਜਾ ਕੇ ਕਰਾ ਰਿਹਾ, ਤੂੰ ਅਮਰੀਕਾ 'ਚ ਤਾਂ ਕਰਾ ਨਹੀਂ ਰਿਹਾ।
ਹਾਂ। ਬਿਲਕੁਲ ਬਿਲਕੁਲ।
ਸੋ ਇਹ ਕਈ ਗੱਲਾਂ ਹੈਗੀਆਂ ਨੇ ਉਹਦੇ 'ਚ।
ਹੂੰ।
ਸ਼ਾਇਦ ਉਹਨਾਂ ਨੂੰ ਕੈਨੇਡਾ ਵਾਲਿਆਂ ਨੂੰ ਵੀ ਇਹ ਗੱਲ ਦਾ ਵੀ ਸਿੱਖਾਂ ਦੀ ਵੋਟ ਲੈ ਲਾਂਗੇ, ਉਹ ਇਹ ਕਹਿ ਕੇ ਕਿ ਜੀ ਉਹ ਨਿੱਜਰ ਦਾ ਸਾਡਾ ਸ਼ਹਿਰੀ ਸੀ, ਹੋਰ ਸੀ, ਬਹੁਤ ਕੁਛ ਹੈ।
ਹੂੰ। ਬਿਲਕੁਲ।
ਪਰ ਇੱਕ ਗੱਲ ਦੇ ਤੌਰ 'ਤੇ ਪੱਕਾ ਹੀ ਹੈ ਵੀ ਕੂਟਨੀਤਿਕ ਤੌਰ ਦੇ ਉੱਤੇ ਤਾਂ ਬਹੁਤ ਕੁਛ ਚੱਲਦਾ ਹੁੰਦਾ, ਪਰ ਪਬਲਿਕਲੀ ਕਿਸੇ ਦੂਜੇ ਦੇਸ਼ ਦੇ ਨਾਗਰਿਕ ਨੂੰ, ਕੋਈ ਵੀ ਦੇਸ਼ ਹੋਵੇ, ਚਾਹੇ ਉਹ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਚਾਹੇ ਕਮਜ਼ੋਰ ਹੋਵੇ, ਇਹ ਡਿਕਲੇਅਰ ਕਰਕੇ, ਐਲਾਨ ਕਰਕੇ ਉਹਨੂੰ ਵੱਧ ਕਰਨਾ ਕੋਈ ਚੰਗੀ ਗੱਲ ਨਹੀਂ ਹੈ।
ਹੂੰ। ਪਰ ਡਾਕਟਰ ਸਾਹਿਬ, ਕੀ ਇਹ ਇੱਕ ਹੈਲਦੀ ਸਿਆਸਤ ਹੈ ਕਿ ਸਿਰਫ ਸਿਆਸੀ ਪੱਖਾਂ ਦੇ ਵਾਸਤੇ, ਆਪਣੇ ਸਿਆਸੀ ਲਾਹੇ ਵਾਸਤੇ ਪੰਜਾਬ ਦੇ ਜ਼ਖਮ ਖੁਰੇਦਣੇ, ਉਹਨਾਂ ਨੂੰ ਅੱਲੇ ਕਰਨਾ, ਇਹ ਸਾਰਾ ਕੁਝ ਹੁਣ ਕੀਤਾ ਜਾ ਰਿਹਾ?
ਦੇਖੋ, ਇਹ ਜੇ ਤਾਂ ਅਸੀਂ ਦੇਖੀਏ ਦੁਨੀਆ 'ਚ, ਇਹ ਕੋਈ ਇਕੱਲਾ ਪੰਜਾਬ ਨਾਲ ਨਹੀਂ ਹੋ ਰਿਹਾ, ਪੂਰੀ ਦੁਨੀਆ ਦੇ ਵਿੱਚ ਸਿਆਸਤ ਜਿਹੜੀ ਹੈ ਨਾ, ਉਹ ਲੋਕਾਂ ਦੀ ਰਹਿਣ ਦੀ ਬਜਾਏ ਉਹ ਇੱਕ ਅਧਿਕਾਰਵਾਦੀ ਬਣਦੀ ਜਾਂਦੀ ਹੈ।
ਹੂੰ। ਹੂੰ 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 ਬਿਲਕੁਲ।
ਤਕਰੀਬਨ 40% ਆਬਾਦੀ ਪਹਿਲਾਂ ਇੱਕ ਅਧਿਕਾਰਵਾਦ ਥੱਲੇ ਸੀ, ਹੁਣ ਰਿਪੋਰਟਾਂ ਨੇ ਵੀ 60% ਆਬਾਦੀ ਇੱਕ ਅਧਿਕਾਰਵਾਦ ਥੱਲੇ ਆ ਗਈ।
ਹੂੰ ਅੱਛਾ।
ਹੁਣ ਜੇ ਇੱਕ ਅਧਿਕਾਰ ਪਾਰਟੀਆਂ ਦੀ ਅੰਦਰਲੀ ਜਿਹੜੀ ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ, ਅਸਲ 'ਚ ਪਹਿਲਾਂ ਪਾਰਟੀਆਂ ਦੇ ਅੰਦਰੋਂ ਜਮਹੂਰੀਅਤ ਖਤਮ ਹੁੰਦੀ ਹੈ।
ਹੂੰ ਹੂੰ ਹੂੰ
ਪਾਕਿਸਤਾਨ ਤਾਂ ਡਿਕਟੇਟਰਸ਼ਿਪ ਹੀ ਰਹੀ ਹੈ, ਹਾਲਾਂਕਿ ਉਹਨਾਂ ਚੋਣਾਂ ਚਾਣਾਂ ਲੜੀਆਂ ਪਰ ਉਹਨਾਂ ਦਾ ਆਪਣੇ ਪ੍ਰਧਾਨ ਮੰਤਰੀ ਮਰੀ ਗਏ।
ਬਿਲਕੁਲ ਬਿਲਕੁਲ।
ਸਾਡੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਕ ਹਾਂ ਪੱਕੀ ਗੱਲ ਇਹ ਰਹੀ ਹੈ, ਕਿੰਨੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਬਦਲੀਆਂ, ਮਿਲ ਗੋਬਿਆਂ ਦੀਆਂ ਸਰਕਾਰਾਂ ਬਦਲੀਆਂ, ਪਰ ਸਾਡੇ ਕੋਲੇ ਜਿਹੜੀ ਸੱਤਾ ਦੀ ਬਦਲੀ ਸੀ ਉਹਦੇ 'ਚ ਕੋਈ ਖੂਨ ਖਰਾਬਾ, ਕੋਈ ਝਗੜਾ, ਕੋਈ ਉਸ ਤਰ੍ਹਾਂ, ਬਲਕਿ ਅਮਰੀਕਾ ਦੇ ਉਹਨੇ ਟਰੰਪ ਨੇ ਕਹਤਾ ਸੀ ਮੈਂ ਨਹੀਂ ਲੈਂਦਾ, ਸਾਡੇ ਤੋਂ ਕੋਈ ਕਿਸੇ ਨੇ ਇੱਦਾਂ ਕਿਹਾ ਨਹੀਂ ਹੈ।
ਹੂੰ ਬਿਲਕੁਲ। ਹੂੰ ਨਹੀਂ।
ਸੋ ਸਾਡੇ ਡੈਮੋਕ੍ਰੇਸੀ ਮੁਕਾਬਲੇ ਦੇ ਵਿੱਚ ਉਸ ਪੱਖੋਂ ਤਕੜੀ ਰਹੀ ਹੈ।
ਬਿਲਕੁਲ।
ਪਰ ਫਿਰ ਵੀ ਇੱਕ ਗੱਲ ਸਮਝਣ ਦੀ ਲੋੜ ਹੈ ਵੀ ਜਦ ਅੱਜ ਸਾਰਾ ਕੁਝ ਕਾਰਪੋਰੇਟ ਦੇ ਦਾ ਹੈਗਾ ਹਿੰਮਤ ਕਿ ਮੈਂ ਅਸੀਂ ਕਬਜ਼ਾ ਕਰਨਾ ਹੈ, ਤਾਂ ਜਿਹੜੀ ਡੀਪ ਸਟੇਟ ਹੈ ਉਹ ਇਹ ਤਾਂ ਕੋਸ਼ਿਸ਼ ਕਰੇਗੀ।
ਹੂੰ ਬਿਲਕੁਲ।
ਤੇ ਉਹਦੇ ਵਿੱਚ ਜਦ ਕਬਜ਼ਾ ਕਰਨਾ ਹੁੰਦਾ ਹੈ ਕਿਸੇ ਦੇ ਕੁਦਰਤੀ ਸਰੋਤਾਂ ਦੇ ਉੱਤੇ, ਤਾਂ ਫਿਰ ਜ਼ਰੂਰੀ ਹੁੰਦਾ ਹੈ ਕਿ ਲੋਕਾਂ ਨੂੰ ਆਪਸ ਵਿੱਚ ਲੜਾਓ, ਕਿਉਂਕਿ ਜੇ ਲੋਕਾਂ ਦਾ ਏਕਾ ਹੋ ਜਾਊਗਾ ਤਾਂ ਫਿਰ ਉਹ ਸਰਕਾਰ ਦੇ ਗਲ ਪੈਣਗੇ, ਤੇ ਸਰਕਾਰ ਦੇ ਗਲ ਪੈਣਗੇ ਫਿਰ ਉਹ ਕਬਜ਼ਾ ਹੋ ਹੀ ਨਹੀਂ ਸਕੇਗਾ।
ਸਹੀ। ਹੂੰ ਬਿਲਕੁਲ।
ਆ ਖੇਤੀ ਬਿੱਲਾਂ 'ਚ ਇਹੀ ਗੱਲ ਹੋਈ, ਜੇ ਕਿਤੇ ਕਿਸਾਨਾਂ ਦਾ ਆਪਸ ਵਿੱਚ ਟੱਕਰ ਪੈ ਜਾਂਦੀ ਫਿਰ ਤਾਂ ਖੇਤੀ ਬਿੱਲ ਨਹੀਂ ਵਾਪਸ ਆਉਣੇ ਸੀ।
ਬਿਲਕੁਲ। ਹੂੰ ਬਿਲਕੁਲ।
ਸੋ ਇਸ ਕਰਕੇ ਆਹ ਹੁਣ ਟਰੱਕਾਂ ਵਾਲਿਆਂ ਦਾ ਹੋਇਆ, ਉਹ ਵਾਪਸ ਲਿਆ ਤੁਰੰਤ।
ਹਾਂ। ਬਿਲਕੁਲ। ਬਿਲਕੁਲ।
ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਉਹਦੇ ਵਿੱਚ ਜਦ ਏਕਾ ਹੋ ਜਾਂਦਾ ਹੈ, ਜਿਹੜੇ ਕਬਜ਼ਾ ਕਰਨ ਵਾਲੇ ਨੇ ਸਾਧਨਾਂ 'ਤੇ, ਉਹਨਾਂ ਦੀ ਕੋਸ਼ਿਸ਼, ਹਰ ਕੋਸ਼ਿਸ਼ ਇਹ ਹੁੰਦੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਲੋਕਾਂ ਨੂੰ ਵੰਡ ਕੇ ਰੱਖੀਏ, ਪਾੜ ਕੇ ਰੱਖੀਏ, ਤਾਂ ਕਿ ਲੋਕ ਪਾੜੇ ਰਹਿਣਗੇ ਤੇ ਫਿਰ ਠੀਕ ਹੈ, ਉਹਨਾਂ ਦੀ ਚੱਲੂਗੀ।
ਠੀਕ। ਬਿਲਕੁਲ।
ਬਿੱਲੀਆਂ ਤੇ ਬਾਂਦਰ ਵਾਲੀ ਕਹਾਣੀ ਆਪਾਂ ਸੁਣੀ ਹੋਈ ਹੈ।
ਬਿਲਕੁਲ।
ਤੇ ਜੇ ਲੋਕ ਇਕੱਠੇ ਹੋ ਜਾਣਗੇ ਫਿਰ ਉਹਨਾਂ ਦੀ ਨਹੀਂ ਚੱਲੂਗੀ।
ਸਹੀ।
ਇਸ ਕਰਕੇ ਇਹ ਪੰਜਾਬ ਦੇ ਬਾਰੇ ਵੀ ਫਿਰ ਗਾਹਾਂ ਇੱਕ ਹੁੰਦਾ ਵੀ ਕਿਸੇ ਨੂੰ ਅਸੀਂ ਕਹਿੰਦੇ ਵਿਪਿੰਗ ਬੁਆਏ, ਕੋਈ ਦਿਓ ਬਣਾ ਕੇ ਖੜ੍ਹਾ ਕਰਨਾ।
ਬਿਲਕੁਲ।
ਉਹ ਦਿਓ ਮਿਨੋਰਟੀਜ਼ ਨੂੰ, ਉਹ ਕਾਲੇ ਲੋਕਾਂ ਨੂੰ, ਜਿਵੇਂ ਕਈ ਜਗ੍ਹਾ 'ਤੇ ਮੈਕਸੀਕੀਆਂ ਨੂੰ, ਹੋਰਾਂ ਨੂੰ, ਇੱਦਾਂ ਰੰਗ ਦੇ ਭੇਦ 'ਤੇ, ਨਸਲ ਦੇ ਭੇਦ ਦੇ ਉੱਤੇ, ਬੋਲੀ ਦੇ ਭੇਦ ਦੇ ਉੱਤੇ, ਜਿਵੇਂ ਯੂਕਰੇਨ ਦੀ ਜੰਗ ਤਾਂ ਬੋਲੀ ਦੇ ਮਾਮਲੇ 'ਤੇ ਹੋਈ ਹੋਈ ਹੈ, ਹਾਂਜੀ।
ਹੂੰ ਬਿਲਕੁਲ। ਬਿਲਕੁਲ।
ਸੋ ਇਜ਼ਰਾਈਲ ਦੀ ਜਿਹੜੀ ਇਹ ਹਮਾਸ ਦੇ ਨਾਲ ਹੈ, ਇਹ ਵੀ ਇਹਨਾਂ ਦੇ ਹੈਗੇ ਤਾਂ ਦੋਨੇ ਮੁਸਲਮਾਨ, ਉਹ ਯਹੂਦੀ ਨੇ, ਉਹ ਮੁਸਲਮਾਨ ਨੇ।
ਬਿਲਕੁਲ।
ਸੋ ਉਸ ਤਰੀਕੇ ਦੇ ਨਾਲ ਕਾਫੀ ਕੁਛ ਦੁਨੀਆ ਦੇ ਵਿੱਚ ਚੱਲ ਰਿਹਾ ਹੈ ਕਿ ਤੁਸੀਂ ਰੰਗ, ਨਸਲ ਜਾਂ ਬੋਲੀ ਤੇ ਜਾਂ ਜਾਤ ਧਰਮ ਦੇ ਨਾਂ ਦੇ ਉੱਤੇ ਜਾਂ ਲੋਕਾਂ ਨੂੰ ਭਿੰਨਤਾ ਕਰਨ ਲੱਗ ਜਾਂਦੇ ਹੋ, ਉਹਨਾਂ ਨਾਲ ਬਖੇੜਾ ਕਰਨ ਲੱਗ ਜਾਂਦੇ ਹੋ, ਤਾਂ ਫਿਰ ਉਹ ਲੜਾਈ ਦਾ ਮੁੱਢ ਹੀ ਵੱਜਦਾ।
ਬਿਲਕੁਲ।
ਅਸਲ ਲੜਾਈ ਦਾ ਕਾਰਨ ਹੁੰਦਾ ਹੈ ਜਿਹੜਾ, ਉਹ ਵਪਾਰ ਹੁੰਦਾ ਹੈ।
ਠੀਕ।
ਜਿਹੜੀ ਪਹਿਲੀ ਜੰਗ ਹੋਈ ਉਹ ਵੀ ਮੰਡੀਆਂ 'ਤੇ ਕਬਜ਼ੇ ਦੀ ਸੀਗੀ, ਜਿਹੜੀ ਦੂਜੀ ਜੰਗ ਹੋਈ ਉਹ ਵੀ ਮੰਡੀਆਂ 'ਤੇ ਕਬਜ਼ੇ ਦੀ ਸੀਗੀ, ਤੇ ਜਿਹੜੀ ਹੁਣ ਕੋਈ ਜੋ ਕੁਛ ਚੱਲ ਰਿਹਾ ਹੈ, ਇਹ ਅਸਲ ਤਾਂ ਮੰਡੀਆਂ 'ਤੇ ਕਬਜ਼ੇ ਦੀ ਗੱਲ ਹੈ।
ਹੂੰ ਬਿਲਕੁਲ। ਬਿਲਕੁਲ।
ਹੁਣ ਵੀ ਕਿਹੜਾ ਸਮਾਨ ਕੀ ਆ, ਚੀਨ ਤੇ ਅਮਰੀਕਾ ਦਾ ਇਹੀ ਝਗੜਾ ਚੱਲ ਰਿਹਾ।
ਬਿਲਕੁਲ। ਬਿਲਕੁਲ।
ਉਹ ਕਹਿੰਦੇ ਵੀ ਚੀਨ ਭਾਰਤ ਜਿਹੜਾ ਹੈ ਚੀਨ ਤੋਂ ਮਾੜਾ ਮੋਟਾ ਤੇ ਰੂਸ ਤੋਂ ਸਮਾਨ ਲੈਂਦਾ, ਉਹ ਸੋਚਦਾ ਅਮਰੀਕਾ ਵਾਲੇ ਵੀ ਤੁਸੀਂ ਸਾਡੇ ਨਾਲ ਆਓ ਸਿੱਧੇ।
ਹੂੰ ਹੂੰ
ਉਹ ਕਈ ਵਾਰ ਸਾਡੀ ਬਾਂਹ ਮਰੋੜੀ ਵੀ ਕਰਦਾ ਅਮਰੀਕਾ, ਕੋਸ਼ਿਸ਼ ਕਰਦਾ, ਤੇ ਅਜੇ ਤੱਕ ਉਹ ਸਾਨੂੰ ਆਪਦੇ ਵੱਲ ਖਿੱਚ ਨਹੀਂ ਸਕਿਆ ਪੂਰੀ ਤਰ੍ਹਾਂ, ਵਿੱਚ ਵਿਚਾਲਾ ਜਿਹਾ ਹੈਗਾ।
ਬਿਲਕੁਲ। ਹੂੰ ਬਿਲਕੁਲ।
ਸੋ ਇਸ ਕਰਕੇ ਉਹ ਇਹ ਵਪਾਰ ਦੀ ਜੰਗ ਹੈ ਅਸਲ 'ਚ। ਉਹਦੇ ਵਿੱਚ ਵਪਾਰ ਦੀ ਜੰਗ 'ਚ ਕਬਜ਼ਾ ਕਰਨ ਦੀ ਆ ਵੀ ਵੱਡੇ ਕਾਰਪੋਰੇਟ ਦਾ ਵਪਾਰ ਹੀ ਚੱਲੇ, ਤੇ ਉਹਦੇ ਵਿੱਚ ਫਿਰ ਲੋਕਾਂ ਨੂੰ ਪਾੜਨ ਦੀ ਇਹ ਸਾਜ਼ਿਸ਼ ਹੈ।
ਹੂੰ
ਤੇ ਉਸ ਸਾਜ਼ਿਸ਼ ਦੇ ਵਿੱਚ ਫਿਰ ਘੱਟ ਗਿਣਤੀਆਂ, ਬੋਲੀ ਚਾਹੇ ਉਹ ਭਾਸ਼ਾਈ ਘੱਟ ਗਿਣਤੀਆਂ ਹੋਣ, ਚਾਹੇ ਧਾਰਮਿਕ ਘੱਟ ਗਿਣਤੀਆਂ ਹੋਣ, ਚਾਹੇ ਸਾਡੇ ਦੇਸ਼ 'ਚ ਜਾਤ ਪਾਤ ਦਾ ਵੀ ਸਵਾਲ ਹੈਗਾ ਤੇ ਧਰਮ ਦਾ ਵੀ ਸਵਾਲ ਹੈਗਾ, ਉਹ ਬੜਾ ਕੁਛ ਹੈਗਾ।
ਹੂੰ ਹੂੰ ਠੀਕ, ਬਿਲਕੁਲ।
ਸੋ ਉਹਨੂੰ ਵਰਤਿਆ ਜਾ ਰਿਹਾ। ਇਹ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਲੋਕਾਂ ਨੂੰ ਏਕੇ ਨਾਲ ਰਹਿਣਗੇ, ਜਿੰਨਾ ਚਿਰ ਦੇਸ਼ ਦੇ ਲੋਕ ਏਕੇ ਨਾਲ ਨਹੀਂ ਰਹਿਣਗੇ ਓਨਾ ਚਿਰ ਦੇਸ਼ ਇਕੱਠਾ ਰਹਿ ਹੀ ਨਹੀਂ ਸਕਦਾ।
ਹੂੰ ਇਹ ਤਾਂ ਬਿਲਕੁਲ।
ਆਪਾਂ ਰੋਜ਼ ਦੇਖਦੇ ਹਾਂ, ਕਿਸੇ ਦਾ ਵਪਾਰ ਹੋਵੇ, ਕਿਸੇ ਦੀ ਖੇਤੀ ਹੋਵੇ, ਕਿਸੇ ਦਾ ਹੋਰ ਕੋਈ ਕੰਮ ਸਾਂਝਾ ਹੋਵੇ, ਉਹ ਸਾਂਝਾ ਓਨਾ ਚਿਰ ਹੀ ਚੱਲਦਾ ਜਿੰਨਾ ਚਿਰ ਉਹਨਾਂ ਦਾ ਪ੍ਰੇਮ ਹੈ।
ਹੂੰ
ਜਿੱਦੇ ਉਹਨਾਂ ਦੀ ਡਾਂਗ ਖੜਕਣ ਲੱਗ ਗਈ ਆਪਸ ਵਿੱਚ, ਚਾਹੇ ਸਕੇ ਭਾਈ ਵੀ ਹੋਣ, ਤੇ ਉਹ ਫਿਰ ਵੰਡਿਆ ਹੀ ਜਾਂਦਾ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਦੇਸ਼ ਨੂੰ ਇੱਕ ਰੱਖਣ ਵਾਸਤੇ, ਰਾਸ਼ਟਰਵਾਦ ਦੇ ਵਾਸਤੇ, ਰਾਸ਼ਟਰ ਨੂੰ ਚੰਗਾ ਬਣਾਉਣ ਵਾਸਤੇ, ਬਿਹਤਰ ਬਣਾਉਣ ਵਾਸਤੇ ਜ਼ਰੂਰੀ ਹੈ ਕਿ ਸਾਰੇ ਭਾਰਤੀਆਂ ਨੂੰ ਬਰਾਬਰ ਸਮਝਿਆ ਜਾਵੇ।
ਹੂੰ ਠੀਕ ਹੈ, ਇਸ ਵਾਸਤੇ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤੇ ਬਿਲਕੁਲ ਡਾਕਟਰ ਸਾਹਿਬ ਨੇ ਬੇਹੱਦ ਅਤ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਹੈ, ਜਿਹੜੀ ਕਿ ਭਾਵੇਂ ਕਿ ਉਹ ਦੇਸ਼ ਦੀ ਸਿਆਸਤ ਬਾਰੇ ਹੋਵੇ, ਭਾਵੇਂ ਪੰਜਾਬ ਦੀ, ਔਰ ਉਸ ਉੱਤੇ ਵੀ ਜਿਹੜਾ ਇਹ ਮਾਮਲਾ ਭਖਿਆ ਪਿਆ ਗੁਰਦੇਵ ਸਿੰਘ ਕਾਉਂਕੇ ਕਥਿਤ ਕਤਲ ਮਾਮਲਾ, ਉਸ ਦੇ ਵਿੱਚ ਵੀ ਉਹ ਕਈ ਸੰਦਰਭ ਹੈਗਾ ਆ ਜਿਸ ਵਾਸਤੇ ਇਸ ਮਾਮਲੇ ਨੂੰ 30 ਸਾਲਾਂ ਬਾਅਦ ਲਿਆਉਂਦਾ ਗਿਆ ਆ ਔਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਪ੍ਰਭਾਵ ਹੋ ਸਕਦੇ। ਹਾਲਾਂਕਿ ਕਮੇਟੀ ਬਣਾਈ ਗਈ ਹੈ, ਕਮੇਟੀ ਕੀ ਕੰਮ ਕਰਦੀ ਹੈ, ਕਿਉਂਕਿ ਕਮੇਟੀ ਦਾ ਕੰਮ ਬਹੁਤ ਮਹੱਤਵਪੂਰਨ ਹੈ ਔਰ ਉਮੀਦ ਕਰਾਂਗੇ ਉਹ ਕੰਮ ਪੂਰਾ ਹੋਵੇ ਔਰ ਪਤਾ ਲੱਗ ਸਕੇ ਕਿ ਆਖਿਰ ਇਹ ਕਤਲ ਕਿਸ ਨੇ ਕੀਤਾ, ਜੇ ਕਤਲ ਕੀਤਾ, ਔਰ ਜੋ ਵੀ ਹੈ, ਜੋ ਇਸ ਮਾਮਲੇ ਨੂੰ ਲੈ ਕੇ ਗੱਲਾਂ ਹੁਣ ਤੱਕ ਕਹੀਆਂ ਗਈਆਂ ਨੇ ਉਸ ਦੀ ਹੱਦ ਤੱਕ ਜੇ ਕਮੇਟੀ ਪਹੁੰਚੇ ਔਰ ਫਿਰ ਤੱਥ ਕੱਢੇ ਜਾਣ ਤਾਂ ਤਾਂ ਗੱਲ ਬਣਦੀ ਹੈ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.